ਹੌਟ ਸੀਟ ਬਠਿੰਡਾ ਦੇ ਉੱਤੇ ਕੀ ਮਾਹੌਲ ਹੈ? ਕੁਝ ਘੰਟਿਆਂ ਦੇ ਬਾਅਦ ਵੋਟਾਂ ਪੈਣ ਜਾ ਰਹੀਆਂ ਤੇ ਇੱਥੇ ਦੇ ਲੋਕ ਕਿਸ ਨੂੰ ਐਮਪੀ ਬਣਾਉਣਾ ਚਾਹੁੰਦੇ ਆ, ਲੋਕਾਂ ਨਾਲ ਗੱਲਬਾਤ ਕਰਕੇ ਜਾਣ ਲੈਂਦੇ ਆ। ਕਿਹਦੀ ਉਮੀਦ ਆ ਜਿੱਤਣ ਦੀ?
ਜਿੱਤਣ ਦੀ ਇਹਨਾਂ ਦੋਨਾਂ ਚੋਂ ਕਾਂਗਰਸ ਤੇ ਅਕਾਲੀ ਪਾਰਟੀ।
ਝਾੜੂ ਵਾਲੇ ਪਿੱਛੇ?
ਹਾਂ, ਪਿੱਛੇ ਹੀ ਇੱਥੇ।
ਕੌਣ ਅੱਗੇ ਲੱਗਦਾ ਬਾਈ ਇਸ ਵੇਲੇ?
ਸਾਡੇ ਤਾਂ ਅਕਾਲੀ ਤੇ ਕਾਂਗਰਸ ਹੀ ਆ।
ਅੱਛਾ।
ਹਾਂ।
ਜਿੱਤੂ ਕੌਣ, ਕੀ ਲੱਗਦਾ?
ਦੇਖੋ, ਇੱਧਰ ਤਾਂ ਬਦਲ ਕੇ ਕਹਿੰਦੇ ਆਗੇ।
ਕੀ ਲੱਗਦਾ ਜੀ ਮਾਹੌਲ?
BJP ਨੂੰ ਤਾਂ ਕੋਈ ਸਿਆਣਦਾ ਹੀ ਨਹੀਂਗਾ। ਅੱਛਾ। ਅਕਾਲੀ ਤੇ ਕਾਂਗਰਸ ਦੀ ਟੱਕਰ ਹੈ ਪੂਰੀ।
ਅੱਛਾ।
ਹਾਂ।
ਤੇ ਝਾੜੂ ਵਾਲੇ?
ਝਾੜੂ ਵਾਲੇ ਤੀਜੇ ਨੰਬਰ ਤੇ ਆ।
ਅੱਛਾ।
ਹਾਂ।
ਉਹ ਮੰਤਰੀ ਪਿੱਛੇ ਆ?
ਪਿੱਛੇ, ਸਾਡੇ ਪਿੰਡ 'ਚ ਤਾਂ ਪਿੱਛੇ ਆ, ਹੋਰ ਦਾ ਪਤਾ ਨਹੀਂ।
ਵੋਟਾਂ ਦਾ ਮਾਹੌਲ ਤਾਂ ਸਾਡੇ ਨਾਲ ਮੈਂ ਹੀ ਆ।
ਕਿਹੜੀ ਪਾਰਟੀ ਦਾ ਜ਼ੋਰ ਵੱਧ?
ਕੋਈ ਇੱਕੋ ਜਿੱਕਾ ਹੀ ਆ ਉਹਨਾਂ ਦਾ, ਦੋਨਾਂ ਤਿੰਨਾਂ ਦਾ ਵੈਸੇ।
ਕਿਹੜੇ ਕਿਹੜਿਆਂ ਦਾ?
ਝਾੜੂ ਵਾਲੇ ਦਾ ਤੇ ਸਿਧਾਣੇ ਦਾ ਤੇ ਅਕਾਲੀਆਂ ਦਾ।
ਅੱਛਾ।
ਤੇ ਕਾਂਗਰਸ ਦਾ ਬਸ।
ਕਿਹਦੀ ਉਮੀਦ ਆ ਬਾਈ ਜਿੱਤਣ ਦੀ?
ਸਾਰਿਆਂ ਦਾ ਇੱਕੋ ਜਿਹਾ ਹੀ ਹੈ ਕੁਝ, ਪਤਾ ਨਹੀਂ ਲੱਗਦਾ ਐਤਕੀ ਲੋਕ ਚੁੱਪ ਹੀ ਹੈ।
ਅੱਛਾ।
ਹਾਂ, ਲੋਕ ਚੁੱਪ ਚਪੀਤੇ ਹੀ ਹੈ, ਪਤਾ ਨਹੀਂ ਕਿੱਧਰ ਨੂੰ ਕੁਝ ਜਾਊਗਾ।
ਅੱਛਾ, ਪਹਿਲਾਂ ਹਰਸਿਮਰਤ ਜਿੱਤੇ ਸੀ, ਉਹਨਾਂ ਨੇ ਕੁਝ ਕੀਤਾ ਕੰਮ ਕਾਰ?
ਕੰਮ ਤਾਂ ਸਾਰੇ ਹੀ ਕਰਦੇ ਆ ਬਈ, ਕੰਮ ਸਾਰਿਆਂ ਨੇ ਵਧੀਆ ਕੀਤੇ ਆ, ਪਹਿਲਾਂ ਉਹਨਾਂ ਨੇ ਵੀ ਕੀਤੇ ਆ, ਹੁਣ ਸਾਰਿਆਂ ਨੇ ਵਧੀਆ
ਸਾਰਿਆਂ ਨੇ ਕੀਤਾ, ਝਾੜੂ ਵਾਲੇ ਨੇ, ਇਹਨੇ ਧੱਕਾ ਨਹੀਂ ਕੀਤਾ।
ਕੰਮ ਸਾਰਿਆਂ ਨੇ ਕੀਤਾ, ਹੋਰ ਦੋਨਾਂ ਪਾਰਟੀਆਂ ਨੇ।
ਫਿਰ ਇੱਥੇ ਝਾੜੂ ਵਾਲੇ ਪਿੱਛੇ ਆ?
ਝਾੜੂ ਵਾਲੇ ਥੋੜਾ ਜਿਹਾ ਪਿੱਛੇ ਹੋਣਗੇ ਐਤਕੀ ਪਿੰਡੋਂ।
ਬਰਾਬਰ ਕਿਹੜੇ ਲੱਗ ਰਹੇ, ਮੁਕਾਬਲਾ ਕਿਹਨਾਂ ਦਾ ਲੱਗ ਰਿਹਾ?
ਮੁਕਾਬਲਾ ਹੁਣ ਸਾਡੇ ਪਿੰਡੋਂ ਤਾਂ ਅਕਾਲੀਆਂ ਦਾ ਤੇ ਕਾਂਗਰਸ ਦਾ ਹੀ ਹੈ।
ਵਿੱਚ ਹੀ ਲੱਖੇ ਦਾ ਚੱਲੀ ਜਾਂਦਾ ਜੀ।
ਅੱਛਾ।
ਵਿੱਚ ਹੀ ਕਾਂਗਰਸ ਦਾ ਤੇ ਅਕਾਲੀਆਂ ਦਾ, ਤਿੰਨਾਂ ਦੇ ਵੱਧ ਚੱਲੀ ਜਾਂਦਾ ਜੀ।
ਦੂਜੇ ਪਿੱਛੇ ਝਾੜੂ ਵਾਲੇ?
ਪਿੱਛੇ ਆ ਜੀ, ਹਾਂਜੀ।
ਅੱਛਾ।
ਹਾਂਜੀ।
ਲੱਖੇ ਸਿਧਾਣੇ ਨੂੰ ਪੈਣਗੀਆਂ ਵੋਟਾਂ?
ਹਾਂ ਬਾਈ, ਪਾਈ ਜਾਣਗੀਆਂ।
ਕੋਈ ਪਤਾ ਨਹੀਂ ਜੀ, ਪਾਣੀ 'ਚ ਮਧਾਣੀ ਹੈ ਕੀ।
ਕਿਵੇਂ?
ਕੀ ਪਤਾ ਹੁਣ ਵੀ ਕੌਣ ਜਿੱਤੂ।
ਅੱਛਾ।
ਹਾਂ, ਕੋਈ ਪਤਾ ਨਹੀਂ ਲੱਗਦਾ।
ਪਿਛਲੀ ਵਾਰੀ ਤਾਂ ਹਰਸਿਮਰਤ ਜਿੱਤਦੀ ਰਹੀ ਹੈ ਕਈ ਵਾਰੀ।
ਹੂੰ।
ਇਸ ਵਾਰੀ ਨਹੀਂ?
ਸਵਾਲ ਬਣਾਈ।
ਹੈ ਜੀ, ਹੈਗੀ ਸੰਭਾਵਨਾ?
ਹਾਂ।
ਦੁਬਾਰੇ ਫੇਰ?
ਹਾਂ।
ਕੌਣ ਜਿੱਤ ਸਕਦਾ?
ਇੱਥੋਂ ਤਾਂ ਆਮ ਆਦਮੀ ਦੀ ਜਿੱਤ ਲੱਗਦੀ ਹੈ ਜੀ।
ਮੰਤਰੀ ਖੁੱਡੀਆਂ?
ਹਾਂ, ਮੰਤਰੀ ਖੁੱਡੀਆਂ।
ਅੱਛਾ।
ਹਾਂ, ਸਾਰੇ ਬੰਦੇ ਕਹਿੰਦੇ ਵੀ ਨਾ ਬਾਣੀਏ ਵੀ ਕਹਿੰਦੇ ਬਠਿੰਡੇ ਦੇ।
ਅੱਛਾ।
ਵੀ ਸਾਨੂੰ ਤਾਂ ਖੇਤੀ ਮੰਤਰੀ ਤੇ ਲੋੜ ਹੈ।
ਅੱਛਾ।
ਵੀ ਅਸੀਂ ਤਾਂ ਇਸੇ ਨੂੰ ਵੋਟ ਪਾਵਾਂਗੇ। ਸਾਰਾ ਬਠਿੰਡਾ ਕਹਿੰਦੇ।
ਹਰਸਿਮਰਤ ਲੱਖਾ ਹਾਰ ਜਾਣਗੇ?
ਹੈ ਜੀ, ਉਹ ਹਾਂਜੀ, ਉਹ ਤਾਂ ਜ਼ੀਰੋ ਹੋ ਗਏ ਦੋਨੇ।
ਅੱਛਾ।
ਹਾਂ, ਕਹਿੰਦੇ ਤਾਂ ਭਾਜਪਾ ਨੂੰ ਵੋਟਾਂ ਜਾਣਗੀਆਂ ਸਾਰੀਆਂ।
ਅੱਛਾ।
ਉਹ ਤਾਂ ਐਂ ਕਹੀ ਜਾਂਦੇ ਜੀ ਲੋਕ ਵੀ ਜੇ ਹਰਸਿਮਰਤ ਕੌਰ ਵੀ ਜਿੱਤਦੀ ਆ, ਲੱਖਾ ਵੀ ਜਿੱਤਦਾ, ਮਾਨ ਜਿੱਤਦਾ ਤੇ ਹੋਰ ਵੀ ਜਿੱਤਦੇ ਆ, ਤਾਂ ਇਹ ਭਾਜਪਾ ਨੂੰ ਵੋਟ ਜਾਊ ਮੋਦੀ ਨੂੰ, ਵੀ ਪਾਉਣ ਦਾ ਫਾਇਦਾ ਨਹੀਂ, ਵੀ ਆਪਾਂ ਤਾਂ ਝਾੜੂ ਵਾਲੇ ਨੂੰ ਫੇਰ ਪਾਓ।
ਝਾੜੂ ਵਾਲਿਆਂ ਨੇ ਕੀਤਾ ਕੰਮ ਕਾਰ ਕੋਈ?
ਬਹੁਤ ਕੀਤਾ ਜੀ, ਲਾਈਟ ਜਾਂਦੀ ਨਹੀਂ ਜੀ।
ਅੱਛਾ।
ਹਾਂ, ਕਹਿੰਦਾ ਹੁੰਦਾ ਸੀ ਬੰਦ ਕਰਕੇ ਆਇਆ ਕਰੂੰਗੇ, 24 ਘੰਟੇ ਲਾਈਟ ਦਿੰਦੇ ਜੀ, ਜਮਾ ਮੱਛਰ ਨਹੀਂ ਲੜਦਾ। ਇੱਕ ਦਿਨ ਹਨੇਰੀ ਆਈ ਸੀ, ਉੱਤੇ ਖੜੀ ਆ ਕੋਲ 2 ਘੰਟੇ 4, ਤੇ ਲਾਈਟ ਤਾਂ ਜਾਂਦੀ ਨਹੀਂ ਜੀ, ਸੁਰਤ ਲਿਆਂਦੀ ਪਈ ਆ, ਤੇ ਘਰ ਦਾ ਬਿੱਲ ਵੀ ਨਹੀਂ ਆਉਂਦਾ ਜੀ।
ਠੀਕ ਹੈ।
ਕੈਪਟਨ ਦੇ ਰਾਜ 'ਚ ਜੀ ਅਸੀਂ ਨਾ ਤਾਂ 20,000 ਰੁਪਏ ਤਾਂ ਮੋਟਰਾਂ ਦਾ ਭਰਿਆ ਜੀ, ਨਾ ਇਹ ਮਾਮਲਾ ਭਰਿਆ ਜੀ।
ਅੱਛਾ।
ਨਾ ਉਹਦੇ ਰਾਜ 'ਚ ਜੀ ਜਮੀ ਲਾਈਟ ਨਹੀਂ ਆਈ।
ਹੁਣ ਖੁਸ਼ ਹੋ ਤੁਸੀਂ?
ਉਹ ਤਾਂ ਪੂਰੇ ਖੁਸ਼ ਆ ਅਸੀਂ ਤਾਂ। ਪੰਜੇ ਉਂਗਲਾਂ ਘਿਓ ਚ ਹੈ, ਸਾਡੀ ਖੇਤੀ ਵੀ ਪਾਣੀ ਨਾਲ ਹੀ ਹੈ।
ਠੀਕ ਹੈ।
ਨਾ ਕਿਤੇ ਰਾਤ ਨੂੰ ਪਾਣੀ ਲਾਉਣ ਗਏ ਆ, 2.5 ਸਾਲ ਹੋ ਗਏ।
ਅੱਛਾ।
ਹਜੇ ਹੱਥ ਨੇ ਬੰਦ ਕਰਾਉਣਾ ਵੀ ਕਿਸੇ ਭਾਈ ਦੇ ਪਾਣੀ ਨਾ ਪੈ ਜਾਏਗਾ।
ਠੀਕ ਹੈ। ਵੋਟਾਂ ਝਾੜੂ ਨੂੰ ਪਾਓਗੇ ਤੁਸੀਂ?
ਹਾਂਜੀ।
ਤੱਕੜੀ ਵਾਲੇ ਤੇ ਅਨਪੜ੍ਹ।
ਤੁਸੀਂ ਬਾਦਲ ਨੂੰ ਜਿਤਾਓਗੇ?
ਹਾਂਜੀ।
ਦੇਖੋ ਜਾਓ, ਜਿੱਤੂ ਤਾਂ ਕਰਮਾਂ ਨਾਲ।
ਅੱਛਾ।
ਵੋਟਾਂ ਉਧਰ ਜਾਣਗੀਆਂ।
ਹਾਂ, ਮੈਂ ਤੱਕੜੀ ਨੂੰ।
ਠੀਕ ਹੈ।
ਕੀ ਕਹਿ ਸਕਦਾ, ਆਪਾਂ ਨੂੰ ਤਾਂ ਨਹੀਂ ਪਤਾ ਤੁਸੀਂ ਇਹ।
ਕੌਣ ਐਮਪੀ ਬਣ ਸਕਦਾ ਹੈ ਜੀ?
ਮੁਕਾਬਲੇ ਦਾ ਵੀ ਕੋਈ ਪਤਾ ਨਹੀਂ ਐਤਕੀ।
ਕਿਉਂ? ਬੰਦੇ ਜ਼ਿਆਦੇ ਖੜੇ ਆ ਤਾਂ?
ਹਾਂ, ਬੰਦੇ ਬਾਹਲੇ ਨੇ, ਪੰਜ ਨਾ।
ਅੱਛਾ।
ਹਾਂ।
ਪੰਜੇ ਮੁਕਾਬਲੇ ਚ ਕਿ ਦੋ ਦਾ ਕੋਈ ਮੁਕਾਬਲਾ?
ਨਾ, ਪੰਜਾਂ ਦੀ ਟੱਕਰ ਆ ਗਈ।
ਹਰਸਿਮਰਤ ਬਾਦਲ ਦੇ ਚਾਂਸ ਹੈਗੇ ਦੁਬਾਰਾ ਜਿੱਤਣ ਦੇ?
ਕੋਈ ਨਹੀਂ ਕਹਿ ਸਕਦੇ ਭਰਾ।
ਤੇ ਮੰਤਰੀ?
ਕਿਹੜਾ ਉਹ?
ਖੁੱਡੀਆਂ।
ਉਹਦਾ ਵੀ ਝਾੜੂ ਜਖਣੇ ਹੀ ਲੱਗਦਾ।
ਅੱਛਾ।
ਹਾਂ।
ਪੈਂਦੀ ਨਹੀਂ ਵੋਟ ਉਹਨੇ?
ਨਾ, ਵੋਟਾਂ ਤਾਂ ਪੈਣਗੀਆਂ ਜਾਣੇ।
ਵੋਟਾਂ ਤਾਂ ਪੈਣਗੀਆਂ ਜੀ, ਜਿੱਤਣ ਦਾ ਨਹੀਂ ਕਹਿ ਸਕਦੇ ਕੌਣ ਜਿੱਤੂਗਾ।
ਦਸਵੀਂ ਟੱਕਰ ਹੈ ਤਿੰਨ ਚਾਰ ਦੀ ਐਤਕੀ, ਕੀ ਪਤਾ ਕਿਹੜਾ ਜਿੱਤ ਜੇ।
lakhasidhana ਹੈ ਮੁਕਾਬਲੇ 'ਚ?
ਨਹੀਂ, ਲੱਖਾ ਤਾਂ ਹੈਗਾ ਮੁਕਾਬਲੇ ਤਾਂ, ਜਿਹੜਾ ਖੜਾ ਹੁੰਦਾ ਮੁਕਾਬਲੇ ਦਾ ਹੀ ਹੁੰਦਾ।
ਜਿੱਤਣ ਵਾਲੀ ਉਮੀਦ ਹੈ ਨਹੀਂ ਉਹਦੀ?
ਇਹ ਕੀ ਪਤਾ, ਉਹਦੇ ਨਾਲ ਵੀ ਮੰਡੀਰ ਬਥੇਰੀ, ਉਹ ਵੀ ਜਿੱਤ ਸਕਦਾ।
ਅੱਛਾ।
ਹਾਂ।
ਮੁਕਾਬਲਾ ਕਿਹਦੇ ਕਿਹਦੇ ਚ ਆ?
ਮੁਕਾਬਲਾ ਤਾਂ ਤਿੰਨਾਂ ਦਾ ਹੀ ਹੈ, ਇੱਕ ਲੱਖੇ ਦਾ, ਹਰਸਿਮਰਤ ਕੌਰ ਦਾ ਤੇ ਝਾੜੂ ਵਾਲਾ।
ਅੱਛਾ।
ਤੇ ਕਾਂਗਰਸ ਵਾਲਾ ਵੀ।
ਬਾਹਲੇ ਬੰਦੇ ਹੋ ਗਏ, ਚਾਰ ਹੋ ਗਏ।
ਚਾਰ ਹੀ ਹੈ ਫਿਰ ਤੇ ਮੁਕਾਬਲਾ ਤਿੰਨ ਦਾ।
ਅੱਛਾ।
ਹਾਂ।
ਚਾਹੀਦਾ ਕੌਣ ਆ ਬਾਈ ਐਮਪੀ ਜਿੱਤਣਾ?
ਇਹਨੂੰ ਪਤਾ।
ਜਿਹੜਾ ਕੰਮ ਕਰੇ ਭਰਾਵਾ ਉਹ ਚਾਹੀਦਾ, ਕਿਸੇ ਪਾਰਟੀ ਦੀ ਹੋਵੇ ਚਾਹੇ।
ਹਰਸਿਮਰਤ ਨੇ ਕੀਤਾ ਕੰਮ ਇੱਥੇ?
ਇੱਥੇ ਭਰਾਵਾ ਕੋਈ ਹੈ ਨਹੀਂ ਕੀਤਾ ਨਹੀਂ ਸਾਡੇ।
ਝਾੜੂ ਵਾਲਿਆਂ ਨੇ?
ਨਾ, ਝਾੜੂ ਵਾਲਿਆਂ ਨੇ।
ਫਿਰ ਹੁਣ ਕੌਣ ਕਰੂ? ਬਾਕੀ ਤਿੰਨ ਰਹਿ ਗਏ ਪਿੱਛੇ, ਦੋ ਰਹਿ ਗਏ।
ਜਿਹੜਾ ਕੋਈ ਜਿੱਤੂਗਾ ਆਪੇ ਹੀ ਕਰੂਗਾ।
ਬਾਅਦ ਚ ਕੀ ਪਤਾ ਕਰੂ ਕਿ ਨਾ।
ਨਹੀਂ ਕਰੂ ਫਿਰ ਗਾਹਾਂ ਨੂੰ ਕਿਹੜਾ ਕਰੂ? ਕੁੰਭ ਦਾ ਮੇਲਾ ਵੀ 12 ਸਾਲ ਹੀ ਹੋਣਾ, 3 ਸਾਲਾਂ ਨੂੰ ਫੇਰ ਚੱਕ ਕੇ ਪਰੇ ਮਾਰਾਂਗੇ।
ਠੀਕ ਹੈ, ਮਤਲਬ ਉਹ ਨਹੀਂ ਬਣਾਉਣੇ ਦੋ ਜਿਹੜੇ ਪਹਿਲਾਂ ਜਿੱਤੇ ਵੇ?
ਪਹਿਲਾਂ ਵਾਲਿਆਂ ਨੇ ਕੁਝ ਕਰਿਆ ਤਾਂ ਹੈ ਨਹੀਂ।
ਹੁਣ ਫਿਰ ਲੱਖੇ ਤੇ ਕਾਂਗਰਸ ਵਾਲਿਆਂ ਚੋਂ ਕਿਹੜਾ ਨੂੰ ਜਿਤਾਉਣਾ ਚਾਹੀਦਾ?
ਅਸੀਂ ਤਾਂ ਲੱਖੇ ਨੂੰ ਆਦੇ ਹਾਂ।
ਲੱਖਾ?
ਹਾਂ।
ਅੱਛਾ।
ਹਾਂ।
ਹੈ ਜੀ।
ਬਹੁਤ ਟੌਪ ਹੈ ਬੰਦਾ, ਜਿੱਤ ਜੇ ਬੰਦਾ ਬਹੁਤ ਵਧੀਆ ਲੱਖਾ ਜੀ।
ਬੰਦਾ ਵਧੀਆ, ਹਰੇਕ ਨਾਲ ਖੜਨ ਵਾਲਾ ਬੰਦਾ।
ਵਧੀਆ ਬੰਦਾ।
ਠੀਕ ਹੈ।
ਵਧੀਆ ਜਿੱਤ
ਮਾਹੌਲ ਹੈਗਾ ਉਹਦੇ ਪੱਖ 'ਚ ਕਿ ਨਹੀਂ ਇੱਥੇ?
ਹੈਗਾ ਜੀ, ਮਾਹੌਲ ਤਾਂ ਹੈਗਾ ਮਾਹੌਲ ਤਾਂ।
ਅਸੀਂ ਤਾਂ ਭਰਾ ਵੋਟਾਂ ਲੱਖੇ ਨੂੰ ਪਾਵਾਂਗੇ।
ਹੈ ਜੀ।
ਅਸੀਂ ਤਾਂ ਲੱਖੇ ਨੂੰ ਪਾਵਾਂਗੇ ਵੋਟਾਂ, ਬਰਾਬਰ ਦੀ ਵੋਟ ਪੂਰੀ ਲਿਜਾਓ।
ਕਿਹਦੀ ਵੋਟ ਬਰਾਬਰ ਲੱਗਦੀ?
ਲੱਖੇ ਦੀ।
ਅੱਛਾ।
ਤੇ ਝਾੜੂ ਵਾਲਿਆਂ ਦੀ।
ਅਕਾਲੀਆਂ ਦਾ ਜ਼ੋਰ ਨਹੀਂ ਹੈ ਇੱਧਰ?
ਅਕਾਲੀਆਂ ਨੂੰ ਤਾਂ ਲੱਖੇ ਨੂੰ ਬੜੀ।
ਜਿਹਨੇ ਕਿਸੇ ਨੂੰ ਪਾਉਣੀ ਆ ਉਸੇ ਨੂੰ ਅਗਲਾ ਕਹਿੰਦਾ ਜੀ ਇਹ ਜਿੱਤੂ।
ਹੁਣ ਜ਼ੋਰ ਕਿਹੜੀ ਪਾਰਟੀ ਦਾ? ਦੋ ਮੁਕਾਬਲਾ ਕਿੰਨਾ ਚ ਲੱਗਦਾ ਮੌਕਾ?
ਪਾਰਟੀ ਦਾ ਹੁਣ ਇੱਥੇ ਝਾੜੂ ਵਾਲਿਆਂ ਤੇ ਅਕਾਲੀਆਂ ਦਾ ਹੀ ਹੈ।
ਬਸ, ਹੋਰ ਕੋਈ ਬੰਦਾ ਨਹੀਂ ਮੁਕਾਬਲੇ 'ਚ?
ਨਾ।
ਝਾੜੂ ਵਾਲਿਆਂ ਨੇ ਕੀਤਾ ਕੁਛ ਕਿ ਨਹੀਂ?
ਸਾਨੂੰ ਤਾਂ ਕੁਝ ਨਹੀਂ ਕਰਿਆ ਲੱਗਦਾ ਹਜੇ।
ਅੱਛਾ, ਤੇ ਹਰਸਿਮਰਤ ਬਾਦਲ ਨੇ?
ਆਪਦੇ ਟਾਈਮ 'ਚ ਜਿਹੋ ਜਿਹਾ ਹੋਇਆ ਤਾਂ ਉਹਨੇ ਵੀ ਵਧੀਆ ਹੀ ਕਰਿਆ।
ਹੁਣ ਫਿਰ ਐਮਪੀ ਨਵਾਂ ਬਣਾਉਣਾ ਕੋਈ ਕਿ ਪਹਿਲਾਂ ਵਾਲਾ ਹੀ?
ਨਵਾਂ ਹੀ ਬਣੂ ਜੀ, ਦੇਖੋ ਕਿਵੇਂ ਬਣੂ ਗੱਲ।
ਝਾੜੂ ਤੇ ਅਕਾਲੀ।
ਅੱਛਾ, ਦੋ ਹੀ ਆ ਬੰਦੇ, ਬਾਕੀ ਸਾਰੇ ਪਿੱਛੇ?
ਦੂਜੇ, ਹਾਂ, ਦੂਜੇ ਪਿੱਛੇ ਹੈ।
ਮੁਕਾਬਲੇ ਤਾਂ ਇਹੀ ਦੋਨੇ ਹੀ ਚੱਲਦੇ ਨੇ ਤਾਂ।
ਝਾੜੂ ਤੇ ਅਕਾਲੀ?
ਹਾਂ ਜੀ।
ਲੱਖੇ ਹੋਰੀਂ ਪਿੱਛੇ?
ਨਾ, ਇਹਦਾ ਕੋਈ ਪਿੱਛੇ ਪੁੱਛੇ ਨਹੀਂ, ਤਾਂ ਚੱਲਦੇ ਬਰਾਬਰ ਹੀ ਹੈ, ਚੱਲੀ ਜਾਂਦੇ ਆ।
ਕਾਂਗਰਸ ਵਾਲੇ?
ਬਰਾਬਰ ਜੀ ਹੈ ਜੇ ਸਾਰੇ ਤਾਂ।
ਅੱਛਾ।
ਇਕੱਠੇ, ਹਾਂ, ਇਕੱਠੇ ਹੋਏ ਫਿਰਦੇ ਸਾਰੇ ਤਾਂ।
ਹਰਸਿਮਰਤ ਵੀ ਜਿੱਤੀ ਵੀ ਆ, ਝਾੜੂ ਵਾਲੇ ਵੀ ਜਿੱਤੇ ਵੀ ਆ, ਉਹਨਾਂ ਨੇ ਕੁਛ ਕੀਤਾ 2 ਸਾਲਾਂ 'ਚ?
ਉਹਨਾਂ ਨੇ ਡੱਕਾ ਨਹੀਂ ਕਰਿਆ ਜੀ।
ਫਿਰ ਉਹਨਾਂ ਦਾ ਹੈ ਨਹੀਂ ਚਾਂਸ ਦੁਬਾਰੇ?
ਦੁਬਾਰੇ ਤਾਂ ਮੁਸ਼ਕਲ ਹੈ।
ਅੱਛਾ, ਨਵਾਂ ਬੰਦਾ ਜਿਤਾਉਣਾ।
ਕੇਰਾਂ ਹੀ ਬਣ ਜੇ ਬਥੇਰਾ ਹੁੰਦਾ ਫਿਰ ਇਹੋ ਜਿਹਾ ਬੰਦਾ।
ਹੁਣ ਨਹੀਂ ਬਣਾਉਣਾ ਫਿਰ?
ਹੁਣ ਨਹੀਂ ਬਣਦਾ ਹੀ ਨਹੀਂ।
ਕਾਂਗਰਸ ਦਾ ਬਣਨਾ ਚਾਹੀਦਾ ਜੀ।
ਜੀਤ ਮਹਿੰਦਰ ਸਿੱਧੂ।
ਹੂੰ, ਆ ਜਾਂਦਾ।
ਹੈਗੇ ਚਾਂਸ ਬਣਨ ਦੇ?
ਹੈਗੇ ਜੀ। ਮੁਕਾਬਲਾ ਦੇਖੋ ਜੀ, ਹੁਣ ਤੁਹਾਨੂੰ ਆਪ ਨਹੀਂ ਪਤਾ ਹੁਣ ਦਿਸੀ ਜਾਂਦਾ।
ਝਾੜੂ ਵਾਲਿਆਂ ਨਾਲ ਹੈ, ਅਕਾਲੀਆਂ ਨਾਲ ਹੈ ਕਿ ਕਾਂਗਰਸ?
ਝਾੜੂ ਵਾਲਿਆਂ।
ਇੱਧਰ ਆ, ਲੱਖੇ ਨਾਲ।
ਵਿੱਚ ਹੀ ਲੱਖੇ ਦਾ ਵੀ ਬਹੁਤ ਜੀ।
ਅੱਛਾ।
ਵਧੀਆ ਚਾਂਸ ਆ ਉਹਦੀ ਵੀ, ਲੈ ਕੇ ਤਾਂ ਲੈ ਕੇ ਹੀ ਵੋਟ, ਲੱਖਾ ਵੀ ਲੈ ਕੇ ਜਾਊ ਕੁਛ ਨਾ ਕੁਛ ਵੋਟ ਤਾਂ।
ਅੱਛਾ, ਵੋਟ ਤਾਂ ਲੈ ਜੂ ਤੇ ਜਿੱਤੂ ਜੀਤਮਿੰਦਰ ਸਿੱਧੂ?
ਹੂੰ, ਜੀਤੂ ਦਾ ਮੇਰੇ ਖਿਆਲ ਹੈ ਸੁਭਾਵਨਾ ਤਾਂ ਹੈਗੀ ਆ ਜਿੱਤ।
ਕਾਂਗਰਸ ਦਾ ਜੀ ਜੋ ਲੱਗਦਾ ਸੀ।
ਕਾਂਗਰਸ ਲੈ ਜੂ?
ਹਾਂ।
ਹਰਸਿਮਰਤ ਬਾਦਲ ਦਾ ਹੈ ਨਹੀਂ ਇੰਨਾ ਐਤਕੀ?
ਅਰੇ ਘੱਟ ਹੈ ਜੀ ਉਹਨਾਂ ਦਾ।
ਘੱਟ ਹੈ।
ਸਾਡੇ ਤਿੰਨਾਂ ਦਾ ਮੁਕਾਬਲਾ ਹੈ ਜੀ।
ਕਿਹੜਿਆਂ ਦਾ?
ਆਮ ਵਾਲੇ ਦਾ, ਸਿਮਰਤ ਬਣ ਦਾ।
ਅੱਛਾ।
ਤੇ ਭਗਵੰਤ ਮਾਨ ਤੱਕੜੀ, ਹਾਂ, ਤੱਕੜੀ ਵਾਲਾ ਤੇ ਆਹ ਆਪਣਾ ਝਾੜੂ ਵਾਲੇ ਤੇ ਹਾਂ।
ਆਮ ਵਾਲੇ ਹੀ ਆ। ਝਾੜੂ ਵਾਲੇ ਹੋ ਗਏ। ਵਾਲਾ ਵੀ ਆ? lakhasidhana ਪਿੱਛੇ?
ਹਾਂ, ਲੱਖੇ ਸਿਧਾਣੇ ਦੀ ਵੋਟ ਵਾਲੀ ਹੈ ਇੱਥੇ।
ਵੱਧ ਹੈ?
ਹਾਂ।
ਨਾਲੇ ਕਹਿੰਦੇ ਤਿੰਨਾਂ ਦਾ ਮੁਕਾਬਲਾ।
ਸਾਡੇ ਸਿਲੰਡਰ ਵਾਲਾ ਵੱਧ ਵਾਲੇ ਨੇ ਵੋਟਾਂ।
ਹੁਣ ਜੁੜਦਾ ਤੇ ਮੈਂ ਜਾਣਦਾ ਨਹੀਂ ਹੁਣ ਸਿਲੰਡਰ।
ਦੀ ਵੋਟਾਂ ਦਾ?
ਵੋਟਾਂ ਦਾ ਮਾਹੌਲ ਪਾਵਾਂਗੇ ਭਗਵੰਤ ਮਾਨ ਨੂੰ।
ਝਾੜੂ ਵਾਲਿਆਂ ਨੂੰ?
ਝਾੜੂ ਵਾਲਿਆਂ ਨੂੰ ਪਾਵਾਂਗੇ।
ਅੱਛਾ।
ਬਿਨਾਂ ਪੈਸਾ ਤੋਂ ਨੌਕਰੀਆਂ ਮਿਲਿਆ ਗਰੀਬਾਂ ਦੇ ਮੁੰਡਿਆਂ ਨੂੰ।
ਅੱਛਾ।
ਫਰੀ ਦੀਆਂ ਚੀਜ਼ਾਂ ਕੀ ਕਰਨੀਆਂ ਨੇਗੀਆਂ, ਨੌਕਰੀ ਮਿਲਣੀ ਚਾਹੀਦੀ ਹੈ।
ਫ੍ਰੀ ਵਾਲਾ ਵੀ ਮਿਲ ਰਿਹਾ ਸਿਸਟਮ?
ਫਰੀ ਵਾਲਾ ਲੈ ਕੇ ਰਾਜੀ ਨਹੀਂ, ਉਹ ਤਾਂ ਬੰਦ ਹੋ ਜੇ, ਵਧੀਆ ਗੱਲ ਆ। ਹਾਂ।
ਨੌਕਰੀ ਮਿਲ ਗਈ?
ਨੌਕਰੀ ਸਾਡੇ ਮਿਲ ਗਈ, 6-7 ਗਰੀਬਾਂ ਦੇ ਬੱਚਿਆਂ ਨੂੰ ਮਿਲ ਗਿਆ ਸਾਡੇ ਪਿੰਡ 'ਚ।
ਅੱਛਾ।
ਹਾਂਜੀ, ਬਿਨਾਂ ਪੈਸਿਆਂ ਤੋਂ ਮਿਲੀਆਂ।
ਕੋਈ ਪੈਸਾ ਨਹੀਂ ਲੱਗਿਆ?
ਕੋਈ ਪੈਸਾ ਨਹੀਂ ਲੱਗਿਆ।
ਖੁਸ਼ ਆ ਲੋਕ?
ਲੋਕ ਖੁਸ਼ ਆ।
ਐਤਕੀ ਫਿਰ ਹਰਸਿਮਰਤ ਹਰਾ ਦੋਗੇ?
ਹਰਾਵਾਂਗੇ ਜੀ।
ਜਿੱਤ ਸਕਦਾ?
ਭਗਵੰਤ ਮਾਨ ਨੂੰ ਜਿਤਾਇਆ ਤੇ ਪੁੱਤ, ਸਾਡੇ ਤਾਂ ਗਰੀਬਾਂ ਨੂੰ ਜਿਹੜੀ 200 ਕਣਕ ਮਿਲਦੀ ਸੀ ਉਹ ਵੀ ਬੰਦ ਕਰਤੀ।
ਅੱਛਾ।
ਹਾਂ, ਅਸੀਂ ਤਾਂ ਉਹ ਵੀ, ਹਾਂ, ਉਹ ਵੀ ਉਹੀ ਗੱਲ ਚੱਲ।
ਐਤਕੀ ਫਿਰ ਕਿਹਨੂੰ ਲੱਗਦਾ ਵੋਟਾਂ ਜਾਣੀਆਂ ਚਾਹੀਦੀਆਂ?
ਸਾਡੇ ਤਾਂ ਮੁੱਖ ਕਾਂਗਰਸ ਹੈ ਜੀ।
ਹਰਸਿਮਰਤ ਬਾਦਲ?
ਬਸ ਉਹਨਾਂ ਦਾ ਵੀ ਸਾਨੂੰ ਕੋਈ ਉਹ ਨਹੀਂ ਹੈਗਾ ਭਰੋਸਾ।
ਅੱਛਾ।
ਹਾਂ।
ਐਤਕੀ ਉਹਨਾਂ ਨੂੰ ਵੀ ਨਹੀਂ ਪਾਉਣੀਆਂ?
ਕੋਈ ਵੰਡ ਵੁੰਡ ਕੇ ਤਾਂ ਭਾਵੇਂ ਪਾ ਦੇ, ਨਹੀਂ ਐਤਕੀ ਕੋਈ ਉਹ ਨਹੀਂ ਹੈਗਾ।
lakhasidhana ਵੀ ਖੜਾ ਜੀ ਇੱਥੋਂ?
ਹਾਂਜੀ, ਖੜਾ ਜੀ।
ਉਹਦਾ ਹੈ ਮਾਹੌਲ ਇੱਧਰ ਕੋਈ?
ਹਾਂਜੀ, ਬਹੁਤ ਹੈ, ਬਹੁਤ ਹੈਗੇ ਉਹਦੇ ਮਗਰ ਬਹੁਤ ਹੈ ਜੀ। ਹਾਂ ਹਾਂ।
ਉਹ ਇੱਥੋਂ ਕੌਣ ਜਿੱਤਣਾ ਚਾਹੀਦਾ?
ਅਸੀਂ ਤਾਂ ਝਾੜੂ ਵਾਲੇ ਬੰਨੇ ਆ, ਝਾੜੂ ਵਾਲੇ ਜਿੱਤਣਾ ਚਾਹੀਦਾ ਸਾਨੂੰ ਤਾਂ।
ਅੱਛਾ।
ਹਾਂਜੀ।
ਸਾਡੇ ਤਾਂ ਬੀਹੀ ਨਰਕ ਆ ਗਈ, ਕਿਸੇ ਨੂੰ ਨਹੀਂ ਪਾਉਂਦੇ, ਆ ਕੇ ਪੁਲਿਸ ਵਾਲੇ ਸਾਡੇ ਤੇ ਡੰਡਾ ਖੜਕਾ ਆਉਂਦੇ ਨੇ। ਹਾਂ, ਕਿਸੇ ਨੂੰ ਨਹੀਂ ਪਾਉਂਦੇ ਕਬੀ ਨੂੰ। ਠੀਕ ਆ।
ਬੀਬੀ ਬਾਦਲ ਵੀ ਖੜੀ ਆ।
ਭਾਵੇਂ ਦੀ ਬਾਦਲ ਦੀ ਮਾਂ ਖੜੀ ਹੋ ਜੇ।
ਅੱਛਾ।
ਪੁੱਤ ਜਿਹੜਾ ਜਿੱਤ ਗਿਆ ਉਹੀ ਕੰਮ ਆਊ। ਮੇਰੀ ਗੱਲ ਸੁਣ, ਹੁਣ ਤਾਂ ਉਹ ਪੈਰੀ ਹੱਥ ਲਾਉਂਦੇ ਆ, ਅਸੀਂ 15 ਵਾਰੀ ਪੈਰੀ ਹੱਥ ਲਾਤੇ ਵੀ ਸਾਡੀ ਬੀਹੀ ਕੰਨੀ ਝਾਕ ਲੋ, ਕੋਈ ਨਹੀਂ ਝਾਕਦਾ।
ਸੁਣੀ ਨਹੀਂ ਕਿਸੇ ਨੇ?
ਕਿਸੇ ਨੇ ਨਹੀਂ ਸੁਣੀ। ਆ ਝਾੜੂ ਵਾਲੇ ਨੂੰ ਕਬੀਰ ਨੂੰ ਬਥੇਰਾ ਕਿਹਾ, ਇਹਨੇ ਨਹੀਂ ਸੁਣੀ।
ਹਰਸਿਮਰਤ ਤਾਂ ਇਸ ਕਰਕੇ ਹਰਾਵਾਂਗੇ ਕਿਉਂਕਿ ਉਹਦੇ ਰਾਜ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਬਦੀ ਹੋਈ ਆ, ਹਜੇ ਤੱਕ ਬੇਅਦਬੀ ਦੇ ਦੋਸ਼ੀ ਫੜੇ ਨਹੀਂ ਗਏ।
ਝਾੜੂ ਵਾਲੇ ਨੇ ਫਿਰ ਫੜੇ ਨਹੀਂ ਹਜੇ ਤੱਕ?
ਝਾੜੂ ਵਾਲਿਆਂ ਨੇ ਵੀ ਨਹੀਂ ਫੜੇ, ਕਾਰਵਾਈ ਤਾਂ ਹੋ ਰਹੀ ਹੈ ਨਾ। ਇਹਨਾਂ ਤੇ ਆਸ ਆ ਗਈ, ਜੇ ਨਾ ਇਹਨਾਂ ਨੇ ਇਸ ਵਾਰ ਕੁਝ ਕੀਤਾ ਤਾਂ ਅਗਲੀ ਵਾਰ ਨੂੰ ਇਹਨੂੰ ਪਲਟ ਵੱਜ ਜੂਗਾ।
ਅਜੇ ਦੇਣਾ ਚਾਂਸ ਦੁਬਾਰਾ ਇਹਨਾਂ ਨੂੰ?
ਨਹੀਂ ਦੇਣਾ, ਨਹੀਂ ਦੇਣਾ ਜਿੰਨਾ ਚਿਰ ਹੁਣ ਤੱਕ ਇਹਦਾ ਪਾਵਾਂਗੇ ਕਿਉਂਕਿ ਰਾਜ ਹੈ, ਉਹਨਾਂ ਤੱਕ ਉਮੀਦ ਆ ਵੀ ਕੁਝ ਕਰਨਗੇ।
ਝਾੜੂ ਵਾਲਿਆਂ ਨੂੰ। ਠੀਕ ਹੈ।
ਜੇਕਰ ਨਹੀਂ ਕੀਤਾ ਇਹਨਾਂ ਨੇ ਕੁਝ ਤਾਂ ਫਿਰ ਬਦਲ ਦੇਂਗੇ।
ਠੀਕ। ਕੌਣ ਜਿੱਤਣਾ ਚਾਹੀਦਾ ਜੀ ਇੱਥੋਂ?
ਇਹ ਤਾਂ ਪ੍ਰਮਾਤਮਾ ਨੂੰ ਪਤਾ, ਜਿਹਦੇ ਕਰਮਾਂ 'ਚ ਲਿਖੀ ਵੀ ਉਹ ਮਾਹੌਲ ਤਾਂ ਸਾਰਿਆਂ ਦਾ ਦੋ ਟੱਕਰਾਂ ਗਈਆਂ, ਝਾੜੂ ਵਾਲੇ ਦੀ ਤੇ ਕਾਂਗਰਸ ਦੀ, ਦੂਜੇ ਜ਼ੀਰੋ।
ਮਾਹੌਲ ਕੀ ਲੱਗਦਾ? ਹਰਸਿਮਰਤ ਪਿੱਛੇ?
ਜਮਾ ਜ਼ੀਰੋ 'ਚ ਕਰਾਂਗੇ।
ਲੱਖਾ ਵੀ ਪਿੱਛੇ?
ਲੱਖਾ ਦੇ ਪਿੱਛੇ। ਇਹਨਾਂ ਦੀ ਟੱਕਰ ਹੋਣੀ ਚਾਹੀਦੀ ਆ। ਇਹ ਤਾਂ ਆਏ ਆ ਜੇ ਇਹਨਾਂ ਦੇ 5 ਸਾਲ ਤਾਂ ਉਹ ਤਾਂ 70 ਸਾਲ ਲਾ ਗਏ, ਵੀ ਇਹਨਾਂ ਨੂੰ ਭਾਵੇਂ ਤਾਂ 5 ਸਾਲ ਤਾਂ ਪੂਰੇ ਕਰਨ ਦਿਓ, ਸਾਰੇ ਮਗਰ ਪਏ ਪਏ ਇਹਨਾਂ ਦੇ। ਅਸੀਂ ਤਾਂ ਇਹ ਸੋਚ ਅਸੀਂ ਤਾਂ ਚਾਹੁੰਦੇ ਤਾਂ ਦੋਨੇ ਸਰਕਾਰਾਂ ਨੂੰ, ਕਾਂਗਰਸ ਵੀ ਸਾਡੇ ਵਾਸਤੇ ਵਧੀਆ ਸੀ, ਇਹ ਵੀ ਚੰਗੀ ਹੈ।
ਤੁਸੀਂ ਝਾੜੂ ਵਾਲਿਆਂ ਨੂੰ ਚਾਹੁੰਦੇ ਹੋ?
ਚੱਲ ਜਿਹੜਾ ਕੌਣ?
ਉੱਪਰ ਤਾਂ ਇਕੱਠੇ ਹੀ ਆ ਇਹ ਦੋਵੇਂ। ਝਾੜੂ ਵਾਲੇ ਤੇ ਕਾਂਗਰਸ ਵਾਲੇ।
ਇਹ ਤਾਂ ਪਤਾ ਨਹੀਂ, ਤਾਹਾਂ ਤਾਂ ਸਾਰੇ ਇਕੱਠੇ ਹੁੰਦੇ ਹੈਗੇ।
ਠੀਕ ਹੈ।
ਉੱਥੇ ਤਾਂ ਸਾਰੇ ਇਕੱਠੇ ਹੋ ਜਾਂਦੇ ਜਦੋਂ ਅੰਦਰ ਵੜ ਜਾਂਦਾ ਅਗਲਾ।
ਦਿੱਲੀ ਹਰਿਆਣੇ 'ਚ ਇਕੱਠੇ ਆ।
ਇਕੱਠੇ ਹੈਗੇ, ਹਾਂ।
ਹਾਂ।
ਵੋਟਾਂ ਦਾ ਤਾਂ ਮਹਿੰਦਰਜੀਤ ਜਿੱਤੂਗਾ ਹੋਰ।
ਕਾਂਗਰਸ ਵਾਲਾ?
ਹੋਰ।
ਅਕਾਲੀ ਨਹੀਂ ਜਿੱਤਦੇ?
ਆ ਪਿੰਡ ਚੋਂ ਜਿੱਤੇ ਆਵਾਂਗੇ ਸਾਡੇ ਚੋਂ। ਅਕਾਲੀ ਤਾਂ ਮੁਸ਼ਕਲ ਦੀ ਗੱਲ ਹੈ।
ਹਰਸਿਮਰਤ ਹਾਰੂ ਐਤਕੀ?
ਦੀਂਦਾ ਲੱਛਣ ਜਾ।
ਅੱਛਾ।
ਹਾਂ।
ਤੇ ਝਾੜੂ ਵਾਲੇ?
ਇਹ ਝਾੜੂ ਵਾਲੇ ਤਾਂ ਪਿੱਛੇ ਹੀ ਰਹਿ ਗਏ ਕਿਤੇ ਸਾਰਿਆਂ ਤੋਂ।
ਨਾਲੇ ਮੰਤਰੀ ਖੜਾ ਉਹਨਾਂ ਦਾ।
ਕੌਣ? ਐਂ ਤਾਂ ਹੁਣ ਹੋਣੀ ਹੈ, ਐਂ ਤਾਂ ਸਾਰੇ ਹੀ ਖੜੇ ਨੇ, ਚਾਰੇ ਖੜੇ ਨੇ।
ਨਹੀਂ, ਉਹ ਫਿਰ ਵੀ ਹੁਣ ਮੌਜੂਦਾ ਮੰਤਰੀ ਹੈ ਨਾ।
ਨਹੀਂ, ਇਹਨੂੰ ਕੋਈ ਨਹੀਂ ਪੁੱਛਦਾ ਹੁਣ ਐਤਕੀ। ਇਹਨਾਂ ਨੇ 1000 ਰੁਪਇਆ ਨਹੀਂ ਦਿੱਤਾ।
ਕਿਹੜਾ ਝਾੜੂ ਵਾਲੇ?
ਇਹਨਾਂ ਨੇ 1000 ਰੁਪਇਆ ਨਹੀਂ ਦਿੱਤਾ, ਨਾ ਸ਼ਗਨ ਸਕੀਮ ਦਿੱਤੀ ਹੈ।
ਅੱਛਾ।
ਹਾਂ, ਇਹ ਮੇਨ ਆ ਨਾ ਸਾਰਿਆਂ ਤੋਂ। ਹਾਂ, ਬਸ ਫਿਰ।
ਜੀਤ ਮਹਿੰਦਰ ਸਿੱਧੂ ਨੂੰ ਕਿਉਂ ਪਾ ਰਹੇ ਵੋਟਾਂ?
ਕੌਣ? ਅਸੀਂ? ਇਹ ਮੋਢਾ ਕਾਂਗਰਸ।
ਅੱਛਾ।
ਹਾਂ, ਪੁਰਾਣੀ ਮੋਢਾ ਇਹ ਗਰੀਬ ਜਨਤਾ ਦੀ।
ਅੱਛਾ।
ਹਾਂ।
ਅਸਰ ਹੈ ਲੋਕਾਂ ਤੇ ਇਹ ਚੀਜ਼ ਦਾ?
ਇਹ ਪੂਰਾ ਹੀ ਹੈ। ਇੱਥੋਂ ਸਾਡੇ ਪਿੰਡ ਚੋਂ ਜਿੱਤਿਆ ਕੇ ਤੋਰਾਂਗੇ।
ਜ਼ੋਰ ਤਾਂ ਇੱਧਰ ਤੱਕੜੀ ਦਾ ਜ਼ਿਆਦਾ ਜ਼ੋਰ ਲੱਗਦਾ ਜੀ।
ਅੱਛਾ।
ਹਾਂ, ਊਂ ਵੈਸੇ ਬਰਾਬਰ ਜੇ ਚੱਲ ਰਿਹਾ ਤੱਕੜੀ ਦਾ ਵੀ ਤੇ ਆਪਣਾ ਆਮ ਆਦਮੀ ਪਾਰਟੀ ਦਾ ਜੀ।
ਅੱਛਾ।
ਹਾਂਜੀ।
ਦੋਵਾਂ ਦਾ ਮੁਕਾਬਲਾ ਮੈਨੂੰ?
ਦੋਵਾਂ ਦਾ ਮੁਕਾਬਲਾ ਚੱਲਦਾ ਜੀ ਪੂਰਾ।
ਠੀਕ ਹੈ।
ਇੱਥੇ ਚੌ ਪਿੰਡ 'ਚ ਜੀ।
ਅੱਛਾ।
ਹਾਂਜੀ।
ਠੀਕ ਹੈ। ਕੀ ਲੱਗਦਾ ਬਾਈ, ਇਹੀ ਮਾਹੌਲ ਹੈ ਕਿ ਹੋਰ ਹੈ ਕੋਈ?
ਸਾਡੇ ਤਾਂ ਅਕਾਲੀਆਂ ਦੀ ਮਾਹੌਲ ਜ਼ਿਆਦਾ ਇੱਥੇ।
ਹਰਸਿਮਰਤ?
ਹਾਂ।
ਲਗਾਤਾਰ ਫਿਰ ਜਿੱਤਣਗੇ?
ਦੇਖੋ, ਕੋਸ਼ਿਸ਼ ਤਾਂ ਹੈਗੀ ਵੀ ਜਿੱਤਣਗੇ।
ਅੱਛਾ।
ਬਾਕੀ ਕਿਸਮਤ ਦਾ ਤੁਹਾਨੂੰ ਪਤਾ ਹੁਣ।
ਠੀਕ ਹੈ।
ਵੀ ਸਾਡੇ ਪਿੰਡ ਚੋਂ ਝਾੜੂ ਵਾਲੇ ਪਿੱਛੇ ਆਏ ਦੀ।
ਝਾੜੂ ਵਾਲੇ ਪਿੱਛੇ ਆਏ ਇੱਥੇ?
ਜਾਂ ਤਾਂ ਝਾੜੂ ਵਾਲੇ ਨੇ ਜਾਂ ਕਾਂਗਰਸ ਵਾਲੇ। ਫਸਵਾ ਮਾਜ ਇਹਨਾਂ ਦਾ।
ਕਾਂਗਰਸ ਤੇ ਝਾੜੂ?
ਹਾਂ।
ਅਕਾਲੀ ਪਿੱਛੇ?
ਅਕਾਲੀ ਤਾਂ ਪਿੱਛੇ।
ਲੱਖਾ ਵੀ ਪਿੱਛੇ?
ਹਾਂ, ਲੱਖਾ ਪਿੱਛੇ।
ਠੀਕ ਹੈ।
ਮੁਕਾਬਲੇ ਇਹਨਾਂ ਦਾ ਹੈ।
ਭਾਈ, ਸਾਰੇ ਇੱਕੋ ਜਿਹੇ ਲੱਗਦੇ ਵੀ ਜਿਵੇਂ ਮਤਲਬ ਮੁਕਾਬਲਾ ਤਾਂ ਇੱਕੋ ਜਿਹਾ ਲੱਗਦਾ ਹੈਗਾ।
ਇੱਕ ਪਾਸੇ ਨਹੀਂ ਹੈਗਾ ਯਾਰ ਐਤਕੀ, ਐ ਨਹੀਂ ਹੈਗਾ ਵੀ ਆਹੀ ਜਿੱਤੂਗਾ, ਕੋਈ ਭਰੋਸਾ ਨਹੀਂ ਹੈਗਾ ਕਿਸੇ ਦਾ ਵੀ। ਹਾਂ।
ਕੋਈ ਵੀ ਜਿੱਤ ਸਕਦਾ?
ਹਾਂ, ਕੋਈ ਵੀ ਜਿੱਤ ਸਕਦਾ ਯਾਰ ਐਤਕੀ, ਕੋਈ ਆਈਡੀਆ ਨਹੀਂ ਹੈਗਾ ਵੀ ਫਲਾਨਾ ਬੰਦਾ ਹੀ ਜਿੱਤੂਗਾ। ਇੱਕੋ ਹਾਂ, ਲੱਖਾ ਸਿਧਾਣਾ ਹੈਗਾ ਬਾਈ।
ਲੱਖੇ ਸਿਧਾਣੇ ਹੋਰੀ ਹੈ ਮੁਕਾਬਲੇ 'ਚ?
ਕੁੜੀਆਂ ਵੀ ਯਾਰ ਵੋਟ ਉਹਨਾਂ ਦੀ ਵਧੀਆ ਹੈਗੀ, ਮੰਨ ਕੇ ਚੱਲ ਪਹਿਲਾਂ ਵਧੀਆ ਪਈ ਹੈ ਗੱਲ ਕਰ ਵੀ ਹੁਣ ਥੋੜਾ ਜਿਹਾ ਪਹਿਲਾਂ ਨਾਲੋਂ ਦਾ ਪ੍ਰਭਾਵ ਘੱਟ ਹੈ, ਘੱਟ ਹੈ ਪਹਿਲਾਂ ਨਾਲੋਂ ਤਾਂ।
ਹਰਸਿਮਰਤ?
ਹਰਸਿਮਰਤ ਵੀ ਯਾਰ ਪਹਿਲਾਂ ਦੇ ਕੰਮਾਂ ਕਰਕੇ ਹੈਗੀ ਆ, ਉਹ ਵੀ ਮੁਕਾਬਲੇ 'ਚ ਹੀ ਆ ਬਾਈ।
ਦੋ ਕਿਹੜੇ ਮੰਨੀਏ ਮੁਕਾਬਲੇ ਦੇ ਵਿੱਚ?
ਸਾਡੇ ਅਕੋਰਡਿੰਗ ਤਾਂ ਵੀ ਕਾਂਗਰਸ ਵਾਲੇ ਤੇ ਇਸ ਵਾਲੇ ਅਕਾਲੀ ਦਲ ਹੀ ਹੈ।
ਇਹਨਾਂ ਚੋਂ ਹੀ ਜਿੱਤੂ ਕੋਈ?
ਇਹਨਾਂ ਚੋਂ ਜਿੱਤ ਸਕਦਾ ਕੋਈ।
ਜਿਹੜੀ ਗਰੀਬ ਜਨਤਾ ਦੀ ਵੋਟ ਹੈਗੀ, ਮਜ਼ਦੂਰ ਹੋਰ, ਉਹਨਾਂ ਦੀ ਵੋਟ ਘਟ ਰਹੀ ਹੈ।
ਹਾਂਜੀ, ਝਾੜੂ ਨੂੰ ਪੈ ਨਹੀਂ ਰਹੀ ਉਹ?
ਉਹ ਘਟੂਗੀ ਜਿਹੜੀ ਮਤਲਬ ਜ਼ਿਮੀਂਦਾਰਾਂ ਦੀ ਵੋਟ ਹੈ।
ਹਾਂਜੀ।
ਚੰਗੇ ਜ਼ਿਮੀਂਦਾਰ ਸਿਆਣਪ ਵਾਲੇ ਉਹ ਵੋਟ ਪਾਉਣਗੇ ਝਾੜੂ ਨੂੰ।
ਅੱਛਾ।
ਉਹਨਾਂ ਨੂੰ ਲਾਈਟ ਲੂਟ ਵਧੀਆ ਦਿੱਤੀ ਹੈ।
ਠੀਕ ਹੈ। ਗਰੀਬ ਜਨਤਾ ਘੱਟ ਪਾਊ?
ਗਰੀਬ ਜਨਤਾ ਦੇ ਵਾਸਤੇ ਕੋਈ ਮਤਲਬ ਜ਼ਿਆਦਾ ਉਹ ਗੱਲ ਨਹੀਂ ਮਤਲਬ ਕਰੀ।
ਉਹ ਕਿੱਧਰ ਜਾਊ, ਕਾਂਗਰਸ ਵਾਲਾ?
ਕਿਧਰੇ ਵੀ ਜਾ ਸਕਦੀ ਹੈ ਉਹ, ਅਕਾਲੀ ਵਾਲੇ ਵੀ ਜਾ ਸਕਦੇ।
ਅੱਛਾ।
ਪਾਇਆ ਤਾਂ ਯਾਰ ਇੱਧਰ ਹੈ ਨਹੀਂ ਕੋਈ, ਮੈਨੂੰ ਤਾਂ ਲੱਗਦੀ ਵੀ ਘੱਟ ਨਾ ਜਾਵੇ, ਘੱਟ ਪਊ ਵੋਟ ਮੈਨੂੰ ਲੱਗਦੀ।
ਠੀਕ ਹੈ, ਮਤਲਬ ਮੁਕਾਬਲੇ 'ਚ ਹੈ ਨਹੀਂ ਇੰਨਾ।
ਮੁਕਾਬਲੇ 'ਚ ਨਹੀਂ ਹੈਗਾ। ਹਾਰੇ ਮਤਲਬ ਵਧੀਆ ਗੱਲ ਤਾਂ ਇਹ ਹੈਗੀ ਵੀ ਕੋਈ ਕਾਂਗਰਸ ਵਾਲਾ ਜਿੱਤੇ ਚਾਹੇ ਝਾੜੂ ਵਾਲਾ ਜਿੱਤੇ।
ਚਾਹੇ ਅਕਾਲੀ।
ਹਾਂ, ਅਕਾਲੀ ਦਾ ਫਿਰ ਉਹ ਗਾਹਾਂ ਸਰਕਾਰ ਜਿਹਨੇ ਉਹ ਬਣਾਉਂਦੇ ਹੋਰ ਕੇ ਇੱਧਰ ਜਾਣਗੇ ਉਹ ਦੂਜੇ ਪਾਸੇ।
ਠੀਕ ਹੈ।
ਹੈਂ।
ਕਾਂਗਰਸ ਤੇ ਝਾੜੂ ਚੋਂ ਬੰਦਾ ਜਿੱਤਣਾ ਚਾਹੀਦਾ।
ਹਾਂ, ਦੋਨਾਂ ਚੋਂ ਜਿੱਤਣਾ ਚਾਹੀਦਾ।
ਸਾਡਾ ਆਪਦਾ ਦੁਕਾਨਦਾਰੀ ਦਾ ਕਰਕੇ ਇੱਧਰ ਹੀ ਉਹ ਹੁੰਦਾ ਬਈ ਯਾਰ, ਗਈ ਨਹੀਂ ਕਿਤੇ ਪਾਸੇ, ਦੁਕਾਨ ਤੇ ਨਹੀਂ ਵਿਹਲ ਮਿਲਦੀ।
ਤੁਸੀਂ ਐਮਪੀ ਚੁਣਨਾ ਹੋਵੇ ਕਿਹਨੂੰ ਚੁਣੋਗੇ?
ਕੋਈ ਨਹੀਂ ਬਈ ਯਾਰ ਹਟਦਾ ਹੈਗਾ ਯਾਰ, ਤਾਂ ਬੀਜੇਪੀ ਦੀ ਸਰਕਾਰ ਨਾ ਆਵੇ ਬਸ।
ਅੱਛਾ।
ਹੋਰ ਕੋਈ ਆ ਜਾਏ ਬਸ।
ਕੋਈ ਪਤਾ ਨਹੀਂ ਜੀ, ਜਲ ਚ ਮੁੱਕੀ ਵਾਲੀ ਗੱਲ ਹੈ, ਐਤਕੀ ਤਾਂ ਮੁਕਾਬਲਾ ਸਾਰਿਆਂ ਦਾ।
ਅੱਛਾ।
ਹਾਂ।
ਅੱਗੇ ਕਿਹੜੇ ਲੱਗਦੇ ਇਹਨਾਂ ਚੋਂ ਦੋ?
ਅੱਗੇ ਕੋਈ ਨਹੀਂ ਹੈ, ਮੈਨੂੰ ਤਾਂ ਸਾਨੂੰ ਤਾਂ ਗੰਦਲਾ ਮੂਸਲੀ ਲੱਗਦੀ ਹੈ ਭਰਾਵਾ।
ਅੱਛਾ, ਕੋਈ ਪਤਾ ਨਹੀਂ ਕੌਣ ਜਿੱਤੂ?
ਕੋਈ ਪਤਾ ਨਹੀਂ ਕੌਣ ਜਿੱਤੂ। ਪਿਛਲੀ ਵਾਰ ਤਾਂ ਇੱਕ ਵਾਰ ਇੱਕ ਪਾਸੇ ਸੀ ਗਈ, ਐਤਕੀ ਉਹ ਖਤਮ ਹੋ ਗਈ ਨਾ, ਉਹ ਖਤਮ ਹੋ ਗਈ।
ਅਕਾਲੀਆਂ ਨੂੰ ਪੈ ਰਹੀ ਵੋਟ ਇਧਰੋਂ?
ਪਊਗੀ।
ਪਿਛਲੀ ਵਾਰ ਤਾਂ ਵਿਰੋਧ ਹੀ ਬਹੁਤ ਸੀ ਨਾ।
ਪਿਛਲੀ ਵਾਰ ਵਿਰੋਧ ਵੱਧ ਸੀ, ਵਿਰੋਧ ਤਾਂ ਐਤਕੀ ਵੀ ਹੈਗਾ।
ਅੱਛਾ।
ਪਰ ਐਤਕੀ ਅੱਗੇ ਨਾਲੋਂ ਘਟ ਗਿਆ।
ਵੋਟ ਮਤਲਬ ਪੈ ਰਹੀ ਹੈ?
ਪੈਰ ਉੱਪਰ ਪਊਗੀ ਲਾਜ਼ਮੀ।
ਮੁਕਾਬਲਾ ਝਾੜੂ ਵਾਲੇ ਹੈ, ਕਰ ਸਕਦੇ ਮੁਕਾਬਲਾ?
ਨਾ ਨਾ, ਝਾੜੂ ਵਾਲੇ ਤਾਂ ਬਾਹਲਾ ਪਿੱਛੇ ਨਾ।
ਅੱਛਾ।
ਚੌਥੇ ਪੰਜਵੇਂ ਨੰਬਰ ਤੇ ਹੈ ਝਾੜੂ ਵਾਲੇ ਤਾਂ, ਉਹਦੇ ਨਾਲ ਤਾਂ ਲੱਖਾ ਸਿਧਾਣਾ ਜ਼ਿਆਦਾ ਵੋਟ ਲਿਜਾਊ।
ਅੱਛਾ।
ਹਾਂ।
ਅਕਾਲੀ ਮੁਕਾਬਲੇ 'ਚ ਨੇ, ਕਾਂਗਰਸ ਵੀ ਮੁਕਾਬਲੇ 'ਚ ਹੈ?
ਕਾਂਗਰਸ ਤੇ ਅਕਾਲੀਆਂ ਦਾ ਮੁਕਾਬਲਾ ਹੀ ਹੈ ਅਸਲ। ਹਾਂ, ਕਾਂਗਰਸ ਦਾ ਪਿੱਛੇ ਹੈ, ਮਤਲਬ ਝਾੜੂ ਵਾਲਾ ਤੇ ਉਹ ਅਕਾਲੀ ਇੱਕ ਬਰਾਬਰ ਨੇ।
ਕੌਣ ਚਾਹੀਦਾ ਐਮਪੀ ਬਾਈ ਇੱਥੋਂ?
ਹੈ ਜੀ, ਹਰਸਿਮਰਤ ਕੌਰ ਚਾਹੀਦੀ ਹੈ ਜੀ। ਬਾਦਲ, ਹਾਂਜੀ, ਬਾਦਲ ਚਾਹੀਦੀ।
ਵੋਟ ਪਾਉਂਦੇ ਤਾਂ ਹੋਵੋਗੇ?
ਉਹਨੇ ਪਾ ਜੀ।
ਐਮਪੀ ਕੌਣ ਵਧੀਆ ਬਣ ਸਕਦਾ ਇਹਨਾਂ ਚੋਂ ਜਿਹੜੇ ਖੜੇ?
ਕੋਈ ਪਤਾ ਨਹੀਂ।
ਹਰਸਿਮਰਤ ਨੇ ਕੀਤਾ ਕੰਮ ਕਰ?
ਹਰਸਿਮਰਤ ਤਾਂ ਜਿੱਤੂਗੇ ਤੇ ਬਠਿੰਡੇ ਤਾਂ।
ਹੁਣ ਤਾਂ ਕਹਿੰਦੇ ਪਤਾ ਨਹੀਂ।
ਐ ਤਾਂ ਪਤਾ ਨਹੀਂ ਲੱਗਦਾ। ਹਾਂ ਹਾਂ।
ਠੀਕ ਹੈ।
ਅਕਾਲੀ ਦਲ ਦਾ।
ਹਰਸਿਮਰਤ?
ਹਾਂਜੀ ਹਾਂਜੀ।
ਜਿੱਤ ਜੂ ਦੁਬਾਰੇ?
ਦੁਬਾਰੇ।
ਤੇ ਦੂਜੇ ਝਾੜੂ ਵਾਲੇ ਮੰਤਰੀ?
ਝਾੜੂ ਵਾਲਿਆਂ ਦਾ ਨਹੀਂ ਕਹਿ ਸਕਦੇ, ਅਕਾਲੀ ਦਲ ਕਹਿ ਸਕਦੇ ਹਾਂ ਇੱਥੇ, ਅਕਾਲੀ ਦਲ। ਹਾਂਜੀ।
ਠੀਕ ਹੈ। ਲੱਖੇ ਸਿਧਾਣੇ ਦਾ ਹੈ ਪ੍ਰਭਾਵ ਕੋਈ ਇੱਥੇ?
ਹੋ ਸਕਦਾ ਜੀ, ਥੋੜਾ ਹੈਗਾ।
101% ਵੀ ਅਕਾਲੀ ਦਲ ਲੈ ਕੇ ਜਾਊਗਾ ਤੱਕੜੀ।
ਅੱਛਾ।
ਤੇ ਉਹ ਆਮ ਆਪਾਂ ਲੋਕ ਗੱਲਾਂ ਕਰਦੇ ਹੁੰਦੇ ਆ ਵੀ ਮੁਕਾਬਲਾ ਮੁਕਾਬਲਾ ਮੁਕਾਬਲਾ, ਉਹਦਾ ਗਾਹਾਂ ਪਤਾ ਲੱਗੂ 4 ਤਰੀਕ ਨੂੰ।
ਠੀਕ ਹੈ, ਉਮੀਦ ਅਕਾਲੀਆਂ ਦੀ ਹੈ।
ਉਮੀਦ ਅਕਾਲੀਆਂ ਦੀ।
ਮੁਕਾਬਲਾ ਕਿਹਦੇ ਨਾਲ ਲੱਗਦਾ ਤੁਹਾਨੂੰ?
ਮੁਕਾਬਲਾ ਆਪ ਵਾਲਿਆਂ ਨਾਲ ਵੀ ਆਪ ਵਾਲਿਆਂ ਨਾਲ ਹੋ ਸਕਦਾ, ਜਿਹੜੀ ਮੌਕੇ ਦੀ ਸਰਕਾਰ ਹੈ।
ਅੱਛਾ।
ਭਾਈ ਦੇਖੋ, ਬਦਲਾਅ ਜਿਹੜਾ ਮਰਜ਼ੀ ਆ ਜੇ, ਜਿਹਨੂੰ ਚਾਹੀਦਾ ਹਨਾ। ਅਸਲ ਵਿੱਚ ਸਭ ਤੋਂ ਵੱਡੀ ਗੱਲ ਪੰਜਾਬ ਨੂੰ ਬਦਲਾਅ ਚਾਹੀਦਾ, ਜਿਹੜਾ ਮਰਜ਼ੀ। ਹੁਣ ਲੱਖਾ ਕਹਿੰਦੇ ਆ ਜੇ ਬਦਲਾਅ ਲਿਓ, ਇਹ ਕੱਲ ਨੂੰ ਗੱਲਾਂ ਹੋਰ ਹੋ ਜਾਂਦੀਆਂ। ਵੀ ਇੱਥੇ ਦੇਖੋ ਵੀ ਜਿਹੜਾ ਪੈਣਾ ਕੇਰਾ ਹਰ ਇੱਕ ਹੀ ਚੰਗਾ ਹੁੰਦਾ।
ਠੀਕ ਹੈ।
ਨਿੱਤਰੇ ਦਾ ਪਤਾ ਲੱਗੂ ਕਿਹਨੇ ਨਿੱਤਰਨਾ ਬਾਈ।
ਪਹਿਲਾਂ ਬਦਲਾਅ ਲਿਆਂਦਾ ਸੀ, ਉਹਨੇ ਕੁਝ ਕਰਿਆ?
ਬਾਈ ਠੀਕ ਹੈ, ਜਿਹੜਾ ਚੱਲੀ ਜਾਂਦਾ, ਜਿਹਦੇ ਲਈ ਬਦਲਾਅ ਚੰਗਾ ਕੀਤਾ ਉਹ ਚੰਗਾ ਕਹੂਗਾ, ਜਿਹਨੇ ਮਾੜਾ ਕੀਤਾ ਮਾੜਾ ਕਹੂਗਾ।
ਹੁਣ ਐਮਪੀ ਨਵਾਂ ਬਣਾਉਣਾ ਕੋਈ?
ਨਹੀਂ ਬਾਈ, ਹਜੇ ਤੱਕ ਤਾਂ ਕੋਈ ਸਾਨੂੰ ਤਾਂ ਲੱਗਦਾ ਨਹੀਂ ਵੀ ਨਵਾਂ, ਹੁਣ ਤਾਂ ਲੱਗਦਾ ਵੀ ਇਹੀ ਠੀਕ ਹੈ।
ਹਰਸਿਮਰਤ ਹੀ?
ਹਰਸਿਮਰਤ ਠੀਕ ਹੈ।
ਅੱਛਾ।
ਬਹੁਤ ਵਧੀਆ, ਠੀਕ ਹੈ। ਬਾਕੀ ਇਹਨਾਂ ਨਾਲ ਜਿਹੜੇ ਬੰਦੇ ਚੰਗੇ ਲੱਗੇ, ਜਿਵੇਂ ਦੀਪ ਸਿੱਧੂ ਸਾਹਿਬ ਚੰਗੇ ਸੀਗੇ, ਚੋਣਵਾਰ ਵੀ ਚੰਗੇ ਸੀ, ਬੰਦੇ ਨੂੰ ਨੌਲੇਜ ਵੀ ਸੀ। ਆ ਲਖਵੀਰ ਲੱਖਾ ਹੈ, ਇਹਨੂੰ ਵੀ ਨੌਲੇਜ ਹੈਗੀ ਆ ਬੰਦੇ ਨੂੰ। ਕੱਲ ਨੂੰ ਦੇਖੋ ਵੀ ਨਿੱਤਰੇ ਤੋਂ ਪਤਾ ਲੱਗਣਾ ਅਸਲ ਵਿੱਚ ਕੀ ਬਣਨਾ ਇਹਨਾਂ ਦਾ। ਬਾਕੀ ਵੋਟਾਂ ਪਈਆਂ ਤੋਂ ਪਤਾ ਲੱਗੂ, ਜਦੋਂ ਜਤਾਈ ਤੋਂ ਪਤਾ ਲੱਗਦਾ ਜਿੱਤ ਹਾਰ ਕਿਹਦੀ ਹੋਣੀ ਆ।
ਠੀਕ ਹੈ।
ਇੱਕ ਤੇ ਪਹਿਲਾਂ ਦੋ ਮੱਲ ਸੀ, ਹੁਣ ਤਿੰਨ ਹੈ, ਇੱਕ ਤਾਂ ਢਾਊ ਆ।
ਠੀਕ ਹੈ।
ਠੀਕ ਹੈ।
ਹਰਸਿਮਰਤ ਨੇ ਕੰਮ ਠੀਕ ਕੀਤੇ ਇੱਥੇ ਬਾਦਲ ਨੇ?
ਹਾਂ, ਹਰਸਿਮਰਤ ਕੌਰ ਨੇ ਬਹੁਤ ਵਧੀਆ ਕੰਮ ਕੀਤਾ, ਵੱਡੇ ਬਾਦਲ ਵਰਗੇ ਕੰਮ ਕੌਣ ਕਰ ਦੂਗਾ?
ਮੁਕਾਬਲੇ 'ਚ ਹੈਗੀ ਹਰਸਿਮਰਤ?
ਹਾਂ, ਹਰਸਿਮਰਤ ਹੈਗੀ ਆ। ਵੱਡੇ ਬਾਦਲ ਨੇ ਬਹੁਤ ਚੰਗੇ ਕੰਮ ਕੀਤੇ। ਦੇਖੋ ਗਰੀਬਾਂ ਨੂੰ ਰੁਜ਼ਗਾਰ ਤੁਸੀਂ ਦੇਖ ਲਓ, ਆਟਾ ਦਾਲ ਸਕੀਮ, ਠੀਕ ਹੈ, ਫਿਰ ਬਾਕੀ ਪੈਨਸ਼ਨਾਂ, ਜਿੰਨਾ ਬਾਦਲ ਨੇ ਕੰਮ ਚੰਗੇ ਕੀਤੇ ਬਾਈ ਕੋਈ ਵੀ ਨਹੀਂ ਕਰ ਸਕਦਾ।
ਭਗਵੰਤ ਮਾਨ ਤਾਂ ਕਹਿੰਦਾ ਲੁੱਟ ਕੇ ਖਾ ਗਏ।
ਉਹਦਾ ਬਾਈ ਯਾਰ ਹੁਣ ਸਭ ਕੁਝ ਹੀ ਕਹੂ ਜਦ ਮੰਤਰੀ ਬਣ ਗਿਆ।
ਉਹ ਤਾਂ ਜਿੱਦਾਂ ਦਾ ਗੱਲ ਸੁਣ ਲਓ, ਪਹਿਲਾਂ ਤੁਸੀਂ ਸੀਗੇ ਲਾ ਲਓ 2001 ਦੇ ਦੇਖਦੇ ਆ, ਉਹ ਤਾਂ ਵੋਟਾਂ ਨੂੰ ਜਿਹੜੇ ਪ੍ਰਚਾਰ ਕਰਦੇ ਉਹਨੂੰ ਮਾੜੀ ਕਹਿੰਦੇ ਰਹੇ ਆ। ਅੱਜ ਖੁਦ ਆਪ ਮੰਤਰੀ ਆ, ਇਹਦੇ ਕਾ ਸੁਣਨ।
ਅਕਾਲੀ ਠੀਕ ਹੈ?
ਹਾਂ, ਅਕਾਲੀ ਠੀਕ ਹੈ।
ਠੀਕ ਹੈ।
ਬਹੁਤ
ਕੌਣ ਵਧੀਆ ਲੱਗਦਾ ਜੀ?
ਵੀਰੇ ਭਗਵੰਤ ਮਾਨ ਵਧੀਆ ਜੀ, ਬਹੁਤ ਜ਼ਿਆਦਾ। ਹਾਂ, ਇਹਨਾਂ ਨੂੰ ਬਹੁਤ 100 ਦਾ 100% ਚੰਗਾ।
ਅੱਛਾ।
ਇਹ ਤਾਂ ਲੁੱਟ ਕੇ ਖਾ ਗਏ ਵੀਰੇ 70 ਸਾਲ ਚ।
ਉਹ ਕਹਿੰਦੇ ਜੇ 70 ਸਾਲਾਂ 'ਚ ਇੱਥੇ ਤੱਕ ਨਾ ਪਹੁੰਚਾਏ ਹੁੰਦੇ, ਅੱਗੇ ਕੀ ਕਰਨਾ?
ਵੀਰੇ ਤੂੰ ਆ ਦੇਖੀ ਸਹੀ 2 ਸਾਲਾਂ ਚ ਕੀ ਕਰਦਾ ਆਉਣ ਵਾਲਾ। ਹਾਂ, ਬਹੁਤ ਚੰਗਾ ਕੰਮ ਕਰੂਗਾ। 2500 ਰੁਪਏ ਪੈਨਸ਼ਨ ਹੋ ਜੂ, 1100 ਰੁਪਏ ਉਹ ਵੀ ਦੇਊਗਾ। ਬਾਕੀ ਲਾਈਟ
25,000 ਕਹਿੰਦੇ ਉਹ ਦਿਓ ਪਹਿਲਾਂ।
ਕਿਹੜਾ 25?
ਜਿਹੜਾ 2 ਸਾਲ ਦਾ ਰਹਿੰਦਾ ਹਜੇ।
ਉਹ ਵੀ ਦੇ ਦੂਗਾ ਕੋਈ ਨਾ, ਜੇ ਬੈਠਣ ਦੇ। ਇੱਕਦਮ ਥੋੜੀ ਬੈਠੇ ਤੋਂ ਕੌਣ ਦੱਸ ਕੌਣ ਕਰਦਾ? ਇਹ ਲਾਸਟ 'ਚ ਕਰਦੇ ਹੁੰਦੇ ਨੇ, ਇੰਨੇ ਕੰਮ ਕਰਤੇ 2 ਸਾਲਾਂ ਦੇ ਅੰਦਰ ਇਹਨੇ।
ਭਰੋਸਾ ਤੁਹਾਨੂੰ?
ਬਾਈ ਬਹੁਤ 100% ਭਰੋਸਾ, 100%।
ਅੱਛਾ।
ਹਾਂਜੀ।
ਗੁਰਮੀਤ ਖੁੱਡੀਆਂ ਜਿੱਤੂ?
ਜਿੱਤੂ ਵੀਰੇ ਜਿੱਤੂ, ਇਹਦੇ ਜ਼ਮਾਨਤ ਜ਼ਬਤ ਹੋਊ। ਹਰਸਿਮਰਤ ਕੌਣ ਨੂੰ ਕੌਣ ਪਾਉਂਦਾ ਵੋਟ ਇਹਨੂੰ? ਕੋਈ ਵੋਟ ਨਹੀਂ।
ਲੱਖਾ ਸਿਧਾਣਾ?
ਲੱਖਾ ਸਿਧਾਣੇ ਦਾ ਮੁਕਾਬਲਾ ਇਹਦੇ ਨਾਲ ਹੈਗਾ ਗਾ ਬਸ।
ਕਿਹਦੇ ਨਾਲ?
ਖੁੱਡੀਆਂ ਨਾਲ।
ਅੱਛਾ।
ਹਾਂ, ਹੋਰ ਕਿਸੇ ਦਾ ਨਹੀਂ ਕੋਈ ਵੀ।
ਠੀਕ।
ਹੋਰ ਤਾਂ ਸਾਰੇ ਪਿੱਛੇ ਆ।
ਇੱਕੋ ਜਿਹੇ ਪੜਾਕੇ ਜੇ ਪਈ ਜਾਂਦੇ ਯਾਰ ਬਈ ਸਾਡੇ ਦਾ।
ਕਿਹਦੇ ਕਿਹਦੇ?
ਲੱਖਾ ਸਿਧਾਣਾ ਹੋ ਗਿਆ, ਆਹ ਅਕਾਲੀ ਦਲ ਹੋ ਗਏ।
ਅੱਛਾ। ਇਹਨਾਂ ਦਾ ਮੁਕਾਬਲਾ?
ਹਾਂ, ਬਸ ਠੀਕ ਆ, ਬਸ ਇੰਨੀ ਕੀ ਗੱਲ ਹੀ ਬਹੁਤ ਆ।
ਠੀਕ ਹੈ। ਨਹੀਂ ਵੈਸੇ
ਚੰਗਾ ਬੰਦਾ ਚਾਹੀਦਾ, ਸਾਡੇ ਤਾਂ ਟੇਲਾਂ ਤੇ ਕਦੇ ਪਾਣੀ ਨਹੀਂ ਉੱਪੜਿਆ, ਇੰਨੇ ਮੰਤਰੀ ਆ ਗਏ।
ਹੁਣ ਵੀ ਨਹੀਂ ਆਇਆ?
ਨਾ, ਜਾ ਕੇ ਮੌਕਾ ਦੇਖ।
ਉਹ ਤਾਂ ਕਹਿੰਦੇ ਪਾਣੀ ਪਹੁੰਚਾਤਾ 40 40 ਸਾਲ ਬਾਅਦ।
ਪਾਣੀ ਯਾਰ ਸਾਡੇ ਕਿਤੇ ਅੱਧਾ ਅੱਧਾ ਕਿੱਲਾ ਉਹ ਬੰਜੜ ਪਏ ਨੇ।
ਅੱਛਾ।
ਹਾਂ, ਨਹਿਰੀ ਪਾਣੀ ਦੱਸੋ ਕਿਹੜੇ ਮਹਿਕਮਾ ਆਉਂਦਾ? ਵੀਡੀਓ ਦੇਖ ਲਓ ਉੱਥੇ।
ਬਦਲਾਅ ਨਹੀਂ ਆਇਆ?
ਨਾ, ਡੱਕਾ ਨੇ ਨਾ ਕੋਈ। ਚਿੱਟਾ ਵੇਚ ਲੈਣ, ਥੋੜਾ ਵੇਚ ਲੈਣ, ਵੱਧ ਵੇਚ ਲੈਣ।
ਰੋਕ ਲੱਗੀ ਨਹੀਂ?
ਨਾ।
ਹੋਇਆ ਕੋਈ ਬਦਲਾਅ ਸਰਕਾਰ ਬਣੀ ਤੋਂ?
ਕੀ ਹੋਣਾ ਸੀ?
ਕੁਛ
ਕੋਈ ਪੈਸਾ ਭਰਮ ਨਹੀਂ।
ਅੱਛਾ।
ਹਾਂ, ਬੇੜਾ ਗਰਕ ਕਰਤਾ, ਕਰਜ਼ਾ ਲਈ ਜਾਂਦਾ।
ਹੁਣ ਫਿਰ ਐਮਪੀ ਕੌਣ ਚਾਹੀਦਾ, ਹਰਸਿਮਰਤ ਕਿ ਕੋਈ ਹੋਰ?
ਜੀਤਮਿੰਦਰ ਸਿੱਧੂ।
ਕਾਂਗਰਸ?
ਕਾਂਗਰਸ।
ਠੀਕ ਹੈ।
ਮੁਕਾਬਲਾ ਹੀ ਅਕਾਲੀ ਦਲ ਦਾ।
ਜਿੱਤ ਜੂ? ਮੁਕਾਬਲਾ ਕਾਂਗਰਸ ਤੇ ਅਕਾਲੀਆਂ ਦਾ?
ਹਾਂ।
ਝਾੜੂ ਵਾਲੇ ਪਿੱਛੇ?
ਪਿੱਛੇ।
ਲੱਖਾ ਸਿਧਾਣਾ?
ਲੱਖਾ ਸਿਧਾਣਾ ਤਾਂ
ਨਹੀਂ।
ਨਾ।
ਠੀਕ ਹੈ।
ਮਾਹੌਲ ਤਾਂ ਯਾਰ ਕੋਈ ਪਤਾ ਜਿਹਾ ਨਹੀਂ ਲੱਗ ਰਿਹਾ।
ਕਿਉਂ?
ਇੱਕੋ ਜਿਹਾ ਕੰਮ ਜਿਹਾ ਲੱਗੀ ਜਾਂਦਾ ਹੁੰਦਾ ਵੈਸੇ।
ਸਖਤ ਮੁਕਾਬਲਾ ਕਿੰਨਾ ਕਿੰਨਾ ਚ ਹੈ?
ਸਖਤ ਤਾਂ ਦੇਖੋ ਆਮ ਆਦਮੀ ਤੇ ਅਕਾਲੀ ਦਲ ਦਾ ਹੀ ਹੈ।
ਹਰਸਿਮਰਤ ਤੇ ਖੁੱਡੀਆਂ।
ਹਾਂ, ਹੋਰ ਤਾਂ ਖਤਮ ਆ ਕਹਾਣੀ।
ਬਾਕੀ ਤੁੱਕੇ ਹੀ ਨੇ।
ਕੁਛ ਨਹੀਂ ਕਹਿ ਸਕਦੇ ਬਈ, ਸਾਰਾ ਕੁਝ ਤਾਂ ਰਲਿਆ ਮਿਲਿਆ ਲੱਗ ਰਿਹਾ।
ਯਾਰ ਕਿ ਸਾਰੇ ਇੱਕੋ ਜਿਹਾ।
ਸਾਰੇ ਇੱਕੋ ਜਿਹਾ, ਬਰੋਬਰ ਦਾ ਸਾਰਾ ਕੁਛ।
ਐਮਪੀ ਦਾ ਸਾਡੇ ਭਾਈ ਦਾ ਭਰਾਵਾ ਜੀਤ ਮਹਿੰਦਰ ਚਾਹੀਦਾ।
ਕਾਂਗਰਸ?
ਹੂੰ।
ਅਕਾਲੀਆਂ ਨੇ ਕੁਛ ਕੀਤਾ ਨਹੀਂ?
ਇਹਨਾਂ ਨੇ ਤਾਂ ਪਹਿਲੇ ਪਹਿਲੇ ਪਤੀ ਸਾਹਿਬ ਨੇ ਕੀ ਕੀਤਾ ਹੈਗਾ?
ਝਾੜੂ ਵਾਲਿਆਂ ਨੇ?
ਹਾਂ, ਝਾੜੂਆਂ ਦਾ ਬੜਾ ਵਧੀਆ ਕੰਮ ਦਿਸੀ ਜਾਂਦਾ।
ਅੱਛਾ, ਆ ਗਿਆ ਬਦਲਾ?
ਵਧੀਆ ਬਦਲਾ ਫੁੱਲ ਆਇਆ ਪਿਆ।
ਅੱਛਾ।
ਪੂਰਾ।
ਠੀਕ ਹੈ।
ਹਾਂ।
ਵੋਟਾਂ ਦਾ ਮਾਹੌਲ ਅਕਾਲੀ ਦਲ ਕੰਨੀ ਆ ਬਈ ਸਾਰਾ।
ਹਰਸਿਮਰਤ?
ਹਾਂ।
ਜਿੱਤੂ?
ਪੱਕਾ।
ਆ ਝਾੜੂ ਵਾਲਿਆਂ ਨੂੰ ਕਹੀ ਜਾਂਦੇ ਕੁਛ।
ਇਹ ਤਾਂ ਹਰਨਗੇ, ਦੇਖ ਲਿਓ।
ਮੰਤਰੀ ਜਿੱਦਾਂ ਨਹੀਂ?
ਨਾ, ਇਹ ਨਹੀਂ, ਇਹਦਾ ਕੋਈ ਨਹੀਂ ਜਿੱਦਾਂ।
ਅਕਾਲੀਆਂ ਨੇ ਕੀਤਾ ਕੰਮ ਕਰ ਕੋਈ?
ਹਾਂਜੀ।
ਅਕਾਲੀ ਦਲ ਵੱਲੋਂ ਹਰਸਿਮਰਤ ਖੜੇ ਆ, ਮੈਂ ਕਿਹਾ ਪਹਿਲਾਂ ਜਿੱਤੇ ਹੋਏ ਐਮਪੀ।
ਹਾਂ, ਸੇਖੋ ਦੇ ਟਾਈਮ ਹੋਇਆ ਸੀ ਕੰਮ, ਜਦੋਂ ਸੇਖੋ ਸਾਹਿਬ ਸੀਗੇ ਮਿਨਿਸਟਰ। ਉਸ ਟਾਈਮ ਹੋਏ ਸੀਗੇ ਕੰਮ ਇੱਧਰ ਇਸ ਏਰੀਏ 'ਚ, ਮੋੜ ਹਲਕੇ 'ਚ। ਉਦੋਂ ਬਾਅਦ ਕਾਂਗਰਸ ਦੇ ਟਾਈਮ 'ਚ ਕੋਈ ਨਹੀਂ ਹੋਇਆ।
ਝਾੜੂ ਵਾਲਿਆਂ ਨੇ ਕੀਤਾ ਕੁਛ?
ਹਾਂਜੀ।
ਨਵੀਂ ਸਰਕਾਰ?
ਨਹੀਂ, ਨਵੀਂ ਸਰਕਾਰ ਨੇ ਇਹ ਮੋੜ ਹਲਕੇ 'ਚ ਕੁਝ ਨਹੀਂ ਕੀਤਾ ਹੈ। ਕੋਈ ਕੰਮ ਨਹੀਂ ਕੀਤਾ।
ਹੱਕਦਾਰ ਕੌਣ ਆ ਵੋਟ ਦਾ?
ਕੁਝ ਨਹੀਂ ਕਹਿ ਸਕਦੇ ਜੀ ਹਜੇ, ਇਹ ਤਾਂ ਰਿਜ਼ਲਟ ਹੀ ਦੱਸਣਗੇ 4 ਤਰੀਕ ਨੂੰ।
ਵੋਟਾਂ ਦਾ ਕੋਈ ਮਾਹੌਲ ਦਾ ਪਤਾ ਨਹੀਂ ਲੱਗਦਾ ਵੀਰੇ ਯਾਰ।
ਮੁਕਾਬਲਾ ਕਿਹਦੇ ਕਿਹਦੇ ਚ ਆ?
ਮੁਕਾਬਲਾ ਤਾਂ ਇਹਨਾਂ ਦਾ ਝਾੜੂ ਵਾਲਿਆਂ ਦਾ ਵੀ ਹੈਗੀ ਟੱਕਰ ਜੀ ਕੁਛ।
ਅੱਛਾ ਜੀ।
ਤੇ ਕਾਂਗਰਸ ਦੀ ਵੀ, ਅਕਾਲੀਆਂ ਦੀ ਵੀ ਇੱਕੋ ਜਿਹੀ ਹੈ।
ਤਿੰਨਾਂ ਦਾ ਮਤਲਬ।
ਹੂੰ ਹੂੰ।
ਠੀਕ ਹੈ। ਦੂਜੇ BJP ਵਾਲੇ ਤੇ ਉਹ ਪਿੱਛੇ ਆ ਲੱਖਾ।
ਹਾਂ ਹਾਂ ਹਾਂ, ਇੱਧਰ ਤਾਂ ਹੀ।
ਠੀਕ ਹੈ। ਹਰਸਿਮਰਤ ਬਾਦਲ ਜਿੱਤ ਸਕਦੀ ਦੁਬਾਰੇ?
ਹਾਂ ਹਾਂ, ਬਠਿੰਡਾ ਸੀਟ ਜਿੱਤ ਸਕਦੇ।
ਕਿ ਮੰਤਰੀ ਖੁੱਡੀਆਂ ਜਿੱਤ ਜੂ?
ਦੇਖੋ, ਇਹਨਾਂ ਨੇ ਵਧੀਆ ਬਠਿੰਡਾ ਸੀਟ 'ਚ ਵਧੀਆ ਹੈਗੀ ਇਹਨਾਂ ਦੀ।
ਅੱਛਾ। ਹਵਾ ਕਿਹਦੀ ਵੱਧ ਹੈ ਇੱਥੇ?
ਹਵਾ ਤਾਂ ਇਹਦੀ ਆਪਣੇ ਦੀ ਆਪ ਇਹਦੀ।
ਹਰਸਿਮਰਤ ਬਾਦਲ।
ਹਾਂ ਜੀ, ਹਾਂ ਜੀ।
ਅਕਾਲੀਆਂ ਦੀ?
ਹਾਂ, ਅਕਾਲੀਆਂ ਬਾਦਲ ਜੀ।
ਅੱਛਾ, ਜਿੱਤ ਸਕਦੇ ਅਕਾਲੀ ਦੁਬਾਰੇ?
ਦੇਖੋ ਤਾਂ ਪਰਮਾਤਮਾ ਦਾ ਜੀ, ਉਹ ਜੋ ਹੋਊਗਾ ਉਹੀ ਹੋਣਾ।
ਮੁਕਾਬਲਾ ਕਿਹਦੇ ਨਾਲ ਹੋ ਸਕਦਾ ਹਰਸਿਮਰਤ ਦਾ?
ਇਹਨਾਂ ਦਾ ਇਹਦਾ ਕੀ ਹੈ ਨਾਮ ਉੱਠਿਆ ਆਪਣਾ, ਇਹ ਨਹੀਂ ਉਹ ਦੂਜਾ ਕੀ ਹੈ ਨਾਮ?
ਜੀਤ ਮਹਿੰਦਰਾ।
ਜੀਤ ਮਹਿੰਦਰਾ।
ਕਾਂਗਰਸ ਨਾਲ?
ਹਾਂ ਹਾਂ ਜੀ, ਕਾਂਗਰਸ।
ਝਾੜੂ ਵਾਲੇ ਪਿੱਛੇ?
ਝਾੜੂ ਪਿੱਛੇ ਹੈ।
ਅੱਛਾ।
ਹਾਂਜੀ।
ਤੱਕੜੀ ਵਾਲੇ ਆ ਤਾਂ ਇਹ ਝਾੜੂ ਹੈ।
ਅੱਛਾ, ਤੱਕੜੀ ਵਾਲੇ ਹੈਗੇ ਮੁਕਾਬਲੇ 'ਚ ਪੂਰੇ?
ਪੂਰੇ।
ਅੱਛਾ।
ਹਾਂਜੀ।
ਇਹ ਤਾਂ ਮੌਕੇ ਦੱਸੂਗਾ ਵੀ ਕੀ ਬਣਦਾ।
ਇੱਥੇ ਵੱਧ ਜ਼ੋਰ ਕਿਹਦਾ ਲੱਗ ਰਿਹਾ?
ਵੱਧ ਜ਼ੋਰ ਤਾਂ ਸਾਰੇ ਇੱਕੋ ਜਿਹੇ ਆਏ ਨੇ।
ਅੱਛਾ।
ਹਾਂ, ਕੰਮ ਕੋਈ ਵੀ ਨਹੀਂ ਕਰਦਾ।
ਕੋਈ ਨਹੀਂ ਕਰਦਾ?
ਕੋਈ ਵੀ ਨਹੀਂ ਕਰਦਾ।
ਝਾੜੂ ਵਾਲਿਆਂ ਨੇ ਕੀਤਾ ਨਹੀਂ?
ਨਾ, ਚੱਲ ਤਾਂ ਦਿਖਾਉਣਾ ਸਾਡੇ ਕੰਨੀ, ਉਧਰ ਨਰਕ ਹੀ ਪਿਆ ਗਾ ਪਾਣੀ, ਲੋਕਾਂ ਦੇ ਨੱਕੇ ਲੱਗੇ ਹੋਏ ਆ।
ਅੱਛਾ।
ਕਿਸੇ ਨੇ ਵੀ ਨਹੀਂ ਕਰਿਆ, ਕਿਸੇ ਪਾਰਟੀ ਨੇ ਵੀ।
ਵੋਟ ਪਾਉਣ ਦਾ ਫਿਰ ਹੈ ਨਹੀਂ ਮੂਡ ਐਤਕੀ?
ਨਹੀਂ, ਕੋਈ ਮੂਡ ਨਹੀਂ।
ਅੱਛਾ।
ਗਿਆ ਵੀ ਨਹੀਂ ਕਿਸੇ ਦੇ, ਝੰਡੇ ਵੀ ਨਹੀਂ ਲੱਗੀ ਸਾਡੇ ਕੰਨੀ।
ਠੀਕ ਹੈ, ਬਾਈਕਾਟ ਹੀ ਹੈ।
ਹਾਂ, ਜਾਵੇ ਤਾਂ ਸਹੀ ਕੋਈ, ਉਧਰ ਪੁੱਛਦੇ ਆ ਉਹ ਵੀ ਜਦੋਂ ਜਵਾਬ ਦਿਓ।
ਠੀਕ ਹੈ।
ਵੀ ਦੱਸੋ ਕੀ ਬਣਾਗਾ।
ਮੁਕਾਬਲੇ ਸਾਰੇ ਚਾਰੇ ਹੀ ਆ ਸਾਡੇ।
ਮੁਕਾਬਲੇ 'ਚ ਤਾਂ ਸਾਰੇ ਹੀ ਆ। ਮੁਕਾਬਲੇ 'ਚ ਤਾਂ ਸਾਰੇ ਹੀ ਆ।
ਚਾਰੇ ਪੰਜੇ ਮੁਕਾਬਲੇ?
ਚਾਰੇ ਜੇ ਮੁਕਾਬਲੇ ਚਾਰ ਹੈ।
ਅੱਛਾ।
ਤੇ ਅਕਾਲੀ ਵੀ ਹੈ ਤੇ ਕਾਂਗਰਸ ਵੀ ਹੈ ਤੇ ਆਮ ਵਾਲੇ ਵੀ ਤੇ ਇੱਕ ਉਹ ਦੂਜਾ ਲੱਖਾ ਜਣਾ।
ਅੱਛਾ।
ਚਾਰੇ ਹੀ ਆ।
ਇਹ ਚਾਰੇ ਮੁਕਾਬਲੇ?
ਚਾਰੇ ਮੁਕਾਬਲੇ 'ਚ ਹੀ ਹੈ। ਹਾਂ ਹਾਂ। ਤੇ ਲੱਗੋ, ਕੰਮ ਤਾਂ ਕੋਈ ਨਹੀਂ ਕਰਿਆ ਵੀਰੇ, ਕੰਮ ਨਾ, ਹਜੇ ਕੋਈ ਕੰਮ ਨਹੀਂ ਹਜੇ ਤੱਕ।
ਝਾੜੂ ਵਾਲਿਆਂ ਨੇ ਕੰਮ ਕਾਰ ਕੀਤਾ ਕੋਈ? ਫਿਰ ਵੀ ਮੁਕਾਬਲੇ 'ਚ?
ਲੱਗੂ ਲੱਗੂ ਪਤਾ ਵੀ।
ਇਹਨਾਂ ਦਾ ਤਿੰਨ ਦਾ ਜ਼ਿਆਦਾ ਮੁਕਾਬਲਾ।
ਕਿਹੜਿਆਂ ਦਾ?
ਇਹਨਾਂ ਦਾ ਹੀ ਆਪਣਾ ਕਾਂਗਰਸ ਤੇ ਅਕਾਲੀਆਂ ਦਾ ਤੇ ਲੱਖੇ ਦਾ।
ਅੱਛਾ।
ਹਾਂ, ਇਹਨਾਂ ਦਾ ਹੀ ਆ, ਹੋਰ ਇਹਨਾਂ ਦਾ ਕੋਈ ਨਹੀਂ ਹੈਗਾ।
ਝਾੜੂ ਪਿੱਛੇ ਹੋ ਗਿਆ ਮਤਲਬ।
ਝਾੜੂ ਤਾਂ ਪਿੱਛੇ ਆ।
ਠੀਕ।
ਹਾਂ, ਕਿਉਂਕਿ ਕੰਮ ਨਹੀਂ ਹੋਇਆ, ਕਿਸੇ ਪਿੰਡ 'ਚ ਵੀ ਨਹੀਂ ਹੋਇਆ।
ਹਰਸਿਮਰਤ ਬਾਦਲ ਨੇ ਕੀਤੇ ਕੰਮ ਪਹਿਲਾਂ ਐਮਪੀ?
ਹਾਂ, ਉਹਨਾਂ ਨੇ ਜਿੰਨੇ ਕਰਿਆ ਮਤਲਬ ਸਾਰੀ ਕਰਿਆ ਯਾਰ ਉਹਨਾਂ ਨੇ। ਹੁਣ ਦੇਖੋ ਭਾਵੇਂ ਦਾ ਕਿੱਲੇ ਕਿੱਲੇ ਤੇ ਮੋਟਰਾਂ ਲਵਾਤੀਆਂ ਉਹਨਾਂ ਨੇ, ਠੀਕ ਹੈ ਗੱਲ ਆ, ਤੇ ਸਭ ਕਣਕ ਕੁਣਕ ਵਾਧੂ ਆਉਂਦੀ ਸੀਗੀ। ਹੁਣ ਇਹਦੇ ਵਾਸਤੇ ਤਾਂ ਹੁਣ ਸਾਰੀ 15 ਕਿਲੋ ਕਣਕ ਇੱਕ ਜਾਣੇ ਦੀ ਆਉਂਦੀ ਆ, 5 ਅਕਾਲੀਆਂ ਨੂੰ ਪਊਗੀ, ਅਕਾਲੀਆਂ ਦਾ ਗਾੜਾ ਬਈ ਇਹ ਪਿੰਡ।
ਅਕਾਲੀਆਂ ਨੂੰ ਪਊਗੀ ਵੋਟ ਮਤਲਬ? ਠੀਕ ਹੈ।
ਅਕਾਲੀਆਂ ਨੂੰ ਹਰੇਕ ਵਾਰੀ ਇੱਥੋਂ ਵੱਧ ਪੈਂਦੀ ਆ ਵੋਟ।
ਇਸ ਵਾਰੀ ਵੀ?
ਇਸ ਵਾਰੀ ਵੀ ਵੱਧ ਪਊ।
ਪਹਿਲਾਂ ਸਾਨੂੰ 4 ਰੁਪਏ ਵਾਲੀ ਕਣਕ ਮਿਲਦੀ ਸੀ।
ਅੱਛਾ।
ਫਿਰ 2 ਰੁਪਏ ਵਾਲੀ ਮਿਲਦੀ ਸੀ, ਹੁਣ 2 4 ਰੁਪਏ ਤਾਂ ਪਹਿਲਾਂ ਹੀ ਕੱਟਤੀ, 2 ਰੁਪਏ ਵਾਲੀ ਹੁਣ ਭਾਵੇਂ ਦੀ 5 ਕਿਲੋ ਮਿਲੂਗੀ ਗਾਹਾਂ ਮੂਰੇ।
ਠੀਕ।
5-10 ਕਿਲੋ ਗੱਡੇ ਸਾਰੇ।
ਮਤਲਬ ਸਰਕਾਰ ਤੋਂ ਖੁਸ਼ ਨਹੀਂ ਲੋਕ?
ਨਾ ਨਾ, ਉਹ ਇਹਦੇ ਤਾਂ
ਝਾੜੂ ਝਾੜੂ।
ਕੀਰੇ ਨਹੀਂ ਕੰਮ ਕੋਈ?
ਨਾ ਨਾ, ਡੱਕੇ ਨਹੀਂ ਕਰਿਆ। ਉਹ ਪਾਣੀ ਬੰਨ ਲੱਗੇ ਪਏ ਆ।
ਠੀਕ ਹੈ।
ਸਾਡੇ ਮੈਨੂੰ ਲੱਗਦਾ 3 ਮਹੀਨੇ ਹੋ ਗਏ ਬੰਨ ਲੱਗਿਆ ਨੂੰ।
ਅੱਛਾ।
ਉਹ ਪਾਣੀ ਜਾ ਕੇ ਦੇਖੋ, ਘਰਾਂ 'ਚ ਪਾਣੀ ਪੈਂਦਾ।
ਠੀਕ ਹੈ।
ਲਾ
ਇਸ ਵਾਰੀ ਫਿਰ ਹੈਗਾ ਜ਼ੋਰ ਅਕਾਲੀ ਦਲ ਦਾ?
ਅਕਾਲੀਆਂ ਦਾ ਜ਼ੋਰ ਹੈਗਾ, ਹਾਂ।
ਕਿਹਦਾ ਜ਼ੋਰ ਹੈ?
ਵੋਟਾਂ ਦਾ ਤਾਂ ਅਕਾਲੀਆਂ ਦਾ ਵੱਧ ਹੈ ਇੱਧਰ।
ਅਕਾਲੀਆਂ ਦਾ? ਅੱਛਾ, ਤੇ ਮੰਤਰੀ ਖੜਾ ਜਿਹੜਾ ਝਾੜੂ ਵਾਲਿਆਂ ਦਾ?
ਬਾਕੀ ਦਾ ਤਾਂ
ਚਲੋ ਇੱਕ ਵਾਰੀ ਬਣਾਤਾ ਜੀ ਵਧੀਆ ਲੋਕਾਂ ਨੇ, ਇੱਕ ਵਾਰੀ ਵਧੀਆ ਬਣਾਤਾ।
ਦੁਬਾਰੇ ਨਹੀਂ ਬਣਾਉਂਦੇ?
ਦੁਬਾਰੇ ਹੁਣ ਜ਼ਰੂਰੀ ਹੈ ਕਿ ਵਾਰ-ਵਾਰ ਇੱਕ ਨੂੰ ਦੇਈ ਜਾਣਾ ਮੌਕਾ।
ਹੁਣ ਫਿਰ ਕਿਹਨੂੰ ਬਣਾਉਣਾ?
ਹਰਸਿਮਰਤ ਨੂੰ ਬਣਾਵਾਂਗੇ ਦੁਬਾਰੇ।
ਉਹਨੂੰ ਤਾਂ ਚੌਥੀ ਵਾਰ ਬਣਾ ਦੋਗੇ।
ਫਿਰ ਜੇ ਉਹਨੇ ਕੰਮ ਕਰਿਆ ਤਾਂ ਹੀ ਬਣੂ ਦੁਬਾਰੇ।
ਅੱਛਾ, ਉਹਨਾਂ ਨੇ ਕਰਿਆ ਨਹੀਂ?
ਫਿਰ ਦੁਬਾਰੇ ਨਾ ਬਣਾ ਦਿੰਦੇ।
ਅੱਛਾ।
ਹਾਂ।
ਠੀਕ ਹੈ, ਫਿਰ ਉਹ ਕੰਮ ਕਰਦੇ ਆ, ਮਤਲਬ ਉਹ ਨਹੀਂ ਕਰਦੇ?
ਨਹੀਂ ਕਰਦੇ।
ਠੀਕ ਹੈ। ਹਰਸਿਮਰਤ ਦੇ ਚਾਂਸ ਹੈਗੇ ਪੂਰੇ?
ਹਾਂਜੀ ਹਾਂਜੀ, ਪੂਰੇ ਹੈਗੇ।
ਅੱਛਾ, ਕਿਹਦੇ ਚਾਂਸ ਹੈ ਜਿੱਤਣ ਦੇ?
ਅਕਾਲੀਆਂ ਦੇ।
ਅੱਛਾ।
ਹੂੰ।
ਸਾਰੇ ਹੀ ਅਕਾਲੀਆਂ ਵੱਲੋਂ ਤੁਸੀਂ?
ਅਕਾਲੀਆਂ ਹੀ ਪਾਵਾਂਗੇ।
ਅੱਛਾ।
ਸਾਰੇ ਅਕਾਲੀਆਂ ਨੂੰ ਪਾਵਾਂਗੇ। ਜਿਹੜੇ ਝਾੜੂ ਵਾਲੇ ਬੰਦੇ ਉਹ ਵੀ ਅਕਾਲੀਆਂ ਨੂੰ ਪਾ।
ਅੱਛਾ।
ਦੁਬਾਰੇ ਅਕਾਲੀਆਂ ਕੰਨੀ ਨੂੰ ਮਤਲਬ ਸਪੋਰਟ ਕਰ ਰਹੇ ਆ ਇਹਦੇ। ਜੇ ਉਹ ਕੰਮ ਕਰੇ ਹੁੰਦੇ ਆਪੇ ਅਕਾਲੀ ਵੀ ਜਿਹੜੇ ਸੀਗੇ ਪਿਛਲੇ, ਉਹ ਵੀ ਉਹਨਾਂ ਕੰਨੀ ਹੋ ਜਾਂਦੇ।
ਝਾੜੂ ਵਾਲਾ।
ਹਾਂ, ਹੁਣ ਕਰਨਗੇ।
ਹੁਣ ਝਾੜੂ ਵਾਲੇ ਵੀ ਇੱਧਰ।
ਹੁਣ ਝਾੜੂ ਵਾਲੇ ਵੀ ਇੱਧਰ ਹੀ ਆਉਣਗੇ।
ਕੌਣ ਜਿੱਤੂ ਇੱਥੋਂ?
ਅਕਾਲੀ ਜਿੱਤਣਗੇ ਜੀ ਇੱਥੋਂ ਤਾਂ।
ਅੱਛਾ।
ਹਾਂ, ਬਿਲਕੁਲ।
ਸਾਰਾ ਪਿੰਡ ਹੀ ਅਕਾਲੀਆਂ ਦਾ?
ਹਾਂ, ਅਕਾਲੀਆਂ ਲਈ ਹੈ ਸਾਡਾ।
ਅੱਛਾ।
ਹਾਂ।
ਝਾੜੂ ਵਾਲਿਆਂ ਨੇ ਕੀਤਾ ਨਹੀਂ ਕੰਮ?
ਨਾ, ਡੱਕਾ ਹੀ ਨਹੀਂ ਕਰਿਆ ਉਹਨਾਂ ਨੇ।
ਖੁਸ਼ ਨਹੀਂ ਲੋਕ ਹੈ?
ਨਾ, ਖੁਸ਼ ਨਹੀਂ।
ਭਗਵੰਤ ਮਾਨ ਤਾਂ ਕਹਿੰਦਾ ਕੰਮ ਹੀ ਬਹੁਤ ਕਰਤੇ ਮੈਂ।
ਕਿੱਥੇ ਜੇ ਕਰੇ ਹੁੰਦੇ ਫਿਰ ਉਹਨਾਂ ਨੂੰ ਵੋਟ ਨਾ ਮਿਲ ਗਈ ਹੁੰਦੀ।
ਅੱਛਾ।
ਡੱਕਾ ਹੀ ਨਹੀਂ ਕਰਿਆ ਜੀ।
ਕੀ ਮਾਹੌਲ ਹੈ ਜੀ ਵੋਟਾਂ ਦਾ?
ਵੋਟਾਂ ਦਾ ਮਾਹੌਲ ਜੀ ਮਤਲਬ ਝਾੜੂ ਦਾ ਹੀ ਕਰੇਜ ਵੱਧਦਾ ਸਾਡੇ ਤਾਂ।
ਅੱਛਾ, lakhasidhana ਵੀ ਖੜਾ?
ਨਹੀਂ, lakhasidhana ਵੀ ਖੜਾ ਜੀ, ਆਪਦੇ ਟੌਪ ਤੇ ਤਾਂ ਸਾਰੇ ਖੜੇ ਆ।
ਹੂੰ। ਉਹਨਾਂ ਦਾ
ਪਰ ਜਿਹੜੇ ਹਿਸਾਬ ਨਾਲ ਆਵਾਜ਼ ਉਨੀ ਨਹੀਂ ਉਹਨਾਂ ਦੀ ਉਨੀ ਬਣੀ ਨਹੀਂ।
ਠੀਕ ਹੈ, ਮਤਲਬ ਜਿੱਤਣ ਵਾਲੀ ਪੋਜੀਸ਼ਨ 'ਚ ਨਹੀਂ?
ਨਹੀਂ ਹੈਗੀ।
ਕੌਣ ਜਿੱਤ ਸਕਦਾ ਬਾਈ?
ਕੁੜੀ ਟੌਪ ਹੈ ਜੀ, ਕੁੜੀ ਹੀ ਜਿੱਤ ਸਕਦਾ ਇੱਥੋਂ ਆਪਣੇ।
ਝਾੜੂ ਵਾਲੇ?
ਹਾਂਜੀ, ਝਾੜੂ ਵਾਲੇ।
ਅੱਛਾ, ਹਰਸਿਮਰਤ ਨੂੰ ਹਰਾ ਦੇਣਗੇ ਲੋਕ?
100% ਹਰਾ ਦੇਣਗੇ।
ਅੱਛਾ, ਕੰਮ ਨਹੀਂ ਕੀਤਾ ਹਰਸਿਮਰਤ ਨੇ?
ਹਾਂਜੀ, ਪਹਿਲਾਂ ਤਾਂ ਬਹੁਤ ਕਰੇ ਜੀ।
ਕੀਤਾ ਤਾਂ ਪਹਿਲਾਂ ਤਾਂ ਬਥੇਰੇ ਆ ਜੀ। ਹੁਣ ਤਾਂ ਨਹੀਂ ਪਤਾ ਅੱਜ ਪੱਕਾ।
ਝਾੜੂ ਵਾਲਿਆਂ ਨੇ ਕੀਤਾ ਕੋਈ?
ਝਾੜੂ ਵਾਲੇ ਵਧੀਆ ਕਰੀ ਜਾਂਦੇ ਆ, ਲਾਈਟ ਬਹੁਤ ਛੱਡੀ ਜਾਂਦੇ ਆ।
ਝਾੜੂ ਵਾਲੇ ਜਿੱਤਣਗੇ ਕਿ ਅਕਾਲੀ ਜਿੱਤਣਗੇ?
ਝਾੜੂ ਵਾਲੇ ਜਿੱਤ ਸਕਦੇ ਆ।
ਝਾੜੂ ਵਾਲਿਆਂ ਦੀ ਸਾਡੇ ਤਾਂ ਸ਼ਾਇਦ ਜ਼ਿਆਦੇ ਆ ਜੀ।
ਸਾਰੇ ਹੀ ਝਾੜੂ ਵਾਲੇ?
ਹਾਂ ਜੀ।
ਅਕਾਲੀ ਪਿੱਛੇ ਹੋ ਗਏ?
ਅਕਾਲੀ ਪਿੱਛੇ ਆ ਜੀ।
ਕਾਂਗਰਸ?
ਕਾਂਗਰਸ ਵੀ ਪਿੱਛੇ ਆ ਸਾਡੇ ਤਾਂ।
ਲੱਖਾ?
ਲੱਖੇ ਨੂੰ ਵੋਟ ਪਊਗੀ ਮਾੜੀ ਮੋਟੀ।
ਅੱਛਾ।
ਪਰ ਉਹ ਜਿੱਤ ਸਾਡੇ ਝਾੜੂ ਵਾਲੇ ਆ।
ਠੀਕ।
ਅਸੀਂ ਤਾਂ ਬਈ ਝਾੜੂ ਵਾਲਿਆਂ ਨੂੰ ਪਾਵਾਂਗੇ, ਵਧੀਆ ਲਾਈਟ ਲੂਟ ਵਧੀਆ ਆਉਂਦੀ ਆ।
ਅੱਛਾ।
ਹਾਂ, ਪੂਰੀ।
ਬਦਲਾਅ ਆ ਗਿਆ?
ਬਦਲਾਅ ਪੂਰਾ ਬਦਲਾਅ ਹੀ ਆ।
ਖੁਸ਼ ਹੈ ਲੋਕ?
ਖੁਸ਼ ਹੀ ਆ ਜੀ।
ਅਕਾਲੀਆਂ ਤੋਂ ਖੁਸ਼ ਨਹੀਂ?
ਨਾ ਨਾ, ਉਹਨਾਂ ਦਾ ਹੀ ਪਾਵਾਂਗੇ ਘੇਰਾਂ ਤਾਂ ਹੁਣ।
ਰਲਮਾ ਹੀ ਚੱਲਦਾ ਹੈਗਾ ਸਾਰਾ।
ਕਿਹੜਿਆਂ ਦਾ ਜ਼ੋਰ ਵੱਧ?
ਜ਼ੋਰ ਤਾਂ ਅੰਦਰ ਕਾਂਗਰਸ ਦੀ ਇੱਥੇ ਦਾ ਆ ਪਿੰਡ 'ਚ ਤਾਂ।
ਅੱਛਾ।
ਹਾਂਜੀ।
ਜੀਤਮਹਿੰਦਰ ਸਿੱਧੂ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਝਾੜੂ ਵਾਲੇ ਨਹੀਂ ਜਿੱਤਦੇ?
ਨਾ, ਉਹ ਨਹੀਂ ਜਿੱਤਦੇ।
ਕਿਉਂ, ਕੰਮ ਨਹੀਂ ਕੀਤਾ?
ਉਹਨਾਂ ਨੇ ਕੰਮ ਹੀ ਨਹੀਂ ਕਰਿਆ ਤਾਂ ਪੈਨਸਲਾਂ ਕੱਟਦੀਆਂ ਜੀ।
ਅੱਛਾ।
ਹਾਂ, ਪੈਨਸਲਾਂ ਕੱਟਦੀਆਂ ਉਹਨਾਂ ਨੇ।
ਕਾਂਗਰਸ ਦਾ ਹੈਗਾ ਜ਼ੋਰ ਹੈ?
ਕਾਂਗਰਸ ਦਾ ਜ਼ੋਰ ਹੈ ਜੀ ਪੂਰਾ।
ਬਈ ਦਿੰਦਾ ਤਾਂ ਹੈ ਨਹੀਂ ਯਾਰ ਕੁਛ ਬਾਈ ਯਾਰ।
ਝਾੜੂ ਵਾਲਿਆਂ ਨੇ ਦਿੱਤਾ ਕੁਛ?
ਬਾਈ ਯਾਰ ਆਹ ਦੇਖੀ, ਆਹ ਦੇਖ ਲੈ ਬਈ, ਨਸ਼ਾ ਨਹੀਂ ਛਡਾ ਸਕਦੇ, ਕੀ ਕਰਨਗੇ ਬਈ ਇਹ ਦੁਨੀਆ ਅਸੀਂ। ਸੱਚੀ ਗੱਲ ਆ ਬਈ, ਚੌੜ ਦੀ ਗੱਲ ਨਹੀਂ, ਇੰਨੇ ਬੰਦੇ ਖੜੇ ਆ, ਜੇ ਕੋਈ ਆ ਦੇਖੀ ਮੂੰਹ ਸਾਰਾ ਸਿੱਲਿਆ ਪਿਆ। ਜੇ ਨਸ਼ਾ ਛੱਡਣ ਬਈ, ਜੇ ਨਸ਼ਾ ਛਡਾਉਣ ਬਈ, ਸਾਰੇ ਵੋਟਾਂ ਪਾਉਣਗੇ।
ਲੋੜ ਹੀ ਨਹੀਂ ਬਈ ਕਿ ਕਿਹਨੂੰ ਪਾਈਏ ਯਾਰ, ਯਾਦ ਹੀ ਨਹੀਂ ਆਉਂਦਾ ਬਈ ਕੁਛ ਯਾਰ।
ਪਾਉਣਗੇ?
ਹਾਂ ਬਈ, ਤੈਨੂੰ ਸਿੱਧੀ ਗੱਲ ਸਾਂ, ਉਹ ਖੜੇ ਪਿਓ ਵਰਗੇ ਬਈ ਸਾਡੇ। ਜੇ ਕੋਈ ਵੀ ਬੰਦਾ ਕਹੇ ਵੀ ਨਸ਼ਾ ਨਹੀਂ ਖਾਂਦਾ ਕੋਈ ਹੈ, ਆਪ ਖਾਂਦੇ ਆ ਬਈ, ਪਰ ਜੇ ਲੈ ਨਸ਼ਾ ਹੀ ਬੰਦ ਹੋ ਜੇ ਬਈ, ਆ ਮੂੰਹ ਕਾਹਨੂੰ ਸਿੱਲਿਆ ਜਾਵੇ ਬਈ ਲੋਕਾਂ ਦਾ?
ਤੁਸੀਂ ਵੀ ਤੰਗ ਹੋ ਇਸ ਚੀਜ਼ ਤੋਂ?
ਬਈ ਸਾਰੇ ਹੀ ਤੰਗ ਆ ਬਈ ਯਾਰ। ਇਹਦਾ ਫੁੱਦੂ ਬਣਾਉਂਦੇ ਆ ਬਈ, ਲੋਕਾਂ ਨੂੰ ਕਹਿੰਦੇ ਐਂ ਕਰਾਂਗੇ, ਐਂ ਕਰਾਂਗੇ, ਮੁੜ ਕੇ ਕੋਈ ਨਹੀਂ ਬਈ ਆਉਂਦਾ, ਐਂ ਕਰ ਦਿੰਦੇ ਆਉਣੇ ਹੀ ਆਉਣੇ ਆ ਮੁੜ ਕੇ।
ਆਇਆ ਨਹੀਂ?
ਕੋਈ ਕਿਹੜਾ ਬਦਲਾ ਕਹਿੰਦੇ ਆ ਬਈ ਯਾਰ, ਹਜੇ ਪਹਿਲਾਂ ਠੀਕ ਸੀ ਬਈ। ਉਹ ਖੜੇ ਸਿਆਣੇ ਬੰਦੇ, ਪੁੱਛ ਲਈ ਬਈ ਉਹਨਾਂ ਤੋਂ। ਜੇ ਗੱਪਾ ਤਾਂ ਬਈ ਆਪਾਂ ਇਹਨਾਂ ਨੂੰ ਵੀ ਨੀ ਮਾੜਾ ਕਹਿੰਦੇ ਬਈ, ਐ ਥੋੜੀ ਵੀ ਸਾਰੇ ਮਾੜੇ ਆ, ਪਰ ਚੰਗੇ ਆ। ਪਰ ਬਈ ਯਾਰ ਸਹੀ ਤਾਂ ਹੁਣ ਯਾਰ ਬਈ ਕੋਈ ਕਿਹੜਾ ਮਾੜਾ ਕਵੇ ਇਹਨਾਂ ਨੂੰ, ਮਗਰ ਮਗਰ ਲੋੜ ਹੀ ਨਾ ਪਵੇ ਬਈ ਜਾਣ ਦੀ ਯਾਰ ਹੈ ਕਿਸੇ ਨੂੰ ਹੈ ਬਈ ਯਾਰ। ਜੇ ਤੰਗ ਆ ਤਾਂ ਹੀ ਔਖਾ ਹੋ ਕੇ ਬੋਲਦਾ ਹੁੰਦਾ ਬੰਦਾ, ਨਹੀਂ ਕਿਹੜਾ ਬੋਲਦਾ ਬਈ ਯਾਰ।
ਵੋਟਾਂ ਦਾ ਆਮ ਪਾਰਟੀ ਦੇ ਜੀ।
ਅੱਛਾ।
ਵੱਧ ਤੋਂ ਵੱਧ।
ਮੰਤਰੀ ਖੁੱਡੀਆਂ ਜਿੱਤ ਜੂ?
ਹੂੰ।
ਹਰਸਿਮਰਤ ਹਰਾ ਦੂ?
ਹਰਾਊ।
ਅੱਛਾ।
ਹੂੰ, ਜੇ ਪੈਸਿਆਂ ਪੂਸਿਆਂ ਦਾ ਕੋਈ ਹੋ ਗਿਆ ਤਾਂ ਕਹਿਣਾ ਹੀ ਕੀ ਹੈ। ਤੇ ਨਹੀਂ ਉਹ ਕੁੜੀਆਂ ਕਨੀ ਜਨਤਾ ਬਹੁਤ ਹੈ।
ਹੈਗੀ।
ਹਾਂ, ਬਾਕੀ ਦਾ ਕੱਲ ਭਗਵੰਤ ਮਾਨ ਨੇ ਦੇਤਾ ਰਾਤ ਬਿਆਨ ਜਾਂ ਵੀ ਇਹ 24,000 ਇੱਕ ਔਰਤ ਨੂੰ ਪਾਊਂ ਮੈਂ 2 ਸਾਲਾਂ ਵਾਸਤੇ, ਵੀ ਫੇਰ ਮੂਹਰੇ ਕਰੂਗਾ 1100 ਰੁਪਈਆ।
ਠੀਕ ਹੈ।
ਹੂੰ, ਐਸ ਲੋਟ ਵੀ ਦੁਨੀਆ ਟਿਕਾਣੇ ਤੇ।
ਉਹ ਸਰਕਾਰ ਤੋਂ ਖੁਸ਼ ਆ ਲੋਕ?
ਖੁਸ਼ ਹੈ ਜੀ, ਖੁਸ਼ ਹੈ। ਬਾਗੋ ਬਾਗ ਜਦੋਂ ਪੈਣਾ ਪਾਣੀ ਦਾ ਅੱਗੇ ਦਾ ਇਹੀ ਸਿਮਰਨਜੀਤ ਕੌਰ ਬਾਦਲ ਕਹਿੰਦੀ ਸੀਗੀ, ਇਹ ਕੋਲਾ ਕਿੱਥੋਂ ਲੈ ਕੇ ਆਊ, ਤੇ ਹੁਣ ਉਹ ਕੋਲਾ ਹੁੰਦਾ ਕਿੱਥੋਂ ਹੈ?
ਠੀਕ ਹੈ।
ਹੂੰ, ਤੇ ਘਰਾਂ ਦੀ ਨਹੀਂ ਲਾਈਟਮੈਂਟ ਗਈ, ਖੇਤਾਂ ਦੀ ਨਹੀਂ ਗਈ। ਜਿਵੇਂ ਆਹ ਲੋ ਚੱਲਦੀ ਹੈ ਤਾਂ ਫਿਰ ਮੱਕੀਆਂ ਤਾਂ ਉਈਆਂ ਖੜੀਆਂ ਸਾਡੀਆਂ।
ਠੀਕ ਹੈ।
ਹੂੰ।
ਠੀਕ ਹੈ।
ਕਿਉਂ ਇਹਨਾਂ ਸਰਕਾਰਾਂ ਦਾ 2 ਘੰਟੇ ਕਿਸਾਨ ਨੂੰ ਬਿਜਲੀ ਨਹੀਂ ਸੀ ਦਿੱਤੀ ਜਾਂਦੀ।
ਠੀਕ ਹੈ ਜੀ।
ਹੂੰ, ਬਹੁਤ ਜਿਰਿਆ ਕਰਦੇ ਰਹੇ ਇਹ ਤਾਂ ਚੈਨਲਾਂ ਤੇ।
ਠੀਕ।
ਹੁਣ ਵੀ ਇਹਦਾ ਆਪ ਦਾ ਚੈਨਲ ਹੈ ਜਿਹੜਾ ਉਹ ਤੇ ਆਪ ਦਾ ਹੀ ਦਿਖਾਈ ਜਾਂਦਾ ਕੁਛ, ਦੂਜੇ ਨੂੰ ਤਾਂ ਨੇੜੇ ਨਹੀਂ ਹੋਣ ਦਾ ਪੈਂਦਾ।
ਅੱਛਾ।
ਉਹ ਮਸ਼ਹੂਰੀ ਨਹੀਂ ਆਉਂਦੀ ਹੁੰਦੀ, ਉਹ ਮਸ਼ਹੂਰੀ 'ਚ ਵੀ ਵਿੱਚ ਦੀ ਆ ਜਾਂਦਾ।
ਠੀਕ ਹੈ।
ਹੂੰ।
ਮਤਲਬ ਅਕਾਲੀ ਪਿੱਛੇ ਹੈ ਇੱਥੇ?
ਕਾਲੀ ਵਿੱਚ ਹੈ।
ਅੱਛਾ।
ਕਾਲੀ ਦਾ ਪੋਲਿੰਗ ਹੀ ਮੁਸ਼ਕਿਲ ਹੀ ਲੱਗੂ।
ਅੱਛਾ।